10 ਮਹੀਨੇ ਤੋਂ ਜ਼ਿਆਦਾ ਸਟਰੋਂਗ।
ਇਸੇ ਮੁੰਡੇ ਨਾਲ?
ਹਾਂਜੀ, ਸੰਦੀਪ ਕੁਮਾਰ।
ਕੀ ਲੜਕਾ ਵਿਆਹ ਦੇ ਵਿੱਚ ਵੀ ਹਾਜ਼ਰ ਸੀਗਾ?
ਵਿਆਹ ਦੇ ਵਿੱਚ ਵੀ ਹਾਜ਼ਰ ਸੀ, ਸਾਰੇ ਫੰਕਸ਼ਨਾਂ 'ਚ ਹਾਜ਼ਰ ਸੀ।
ਨਹੀਂ, ਉਹ ਉੱਥੇ ਕਿੱਦਾਂ ਆ ਗਿਆ ਜੀ?
ਉਹ ਮੈਂ ਜਿਹੜਾ ਫੋਟੋਗ੍ਰਾਫਰ ਬੁੱਕ ਕਰਵਾਇਆ ਸੀ, ਉਹਨਾਂ ਦੇ ਨਾਲ ਐਡੀਟਿੰਗ ਵਗੈਰਾ ਕਰਦਾ ਹੈ, ਜਿਵੇਂ ਬੁਲਾਇਆ ਹੋਇਆ ਸੀ। ਉਹਨੇ ਮੈਨੂੰ ਕਿਹਾ ਹੋਇਆ ਸੀ, ਜੇ ਤੂੰ ਮੈਨੂੰ ਨਹੀਂ ਬੁਲਾਏਂਗੀ ਐਂਡ ਤੱਕ ਵਿਆਹ ਤੇ, ਮੈਂ ਤੇਰੇ ਭਰਾ ਨੂੰ ਤੇਰੀਆਂ ਫੋਟੋਆਂ ਪਾ ਦੇਣੀਆਂ।
ਇਸ ਲੜਕੇ ਨੇ ਕਿਹਾ?
ਮੁੰਡੇ ਨੇ ਕਿਹਾ ਸੀ ਮੈਨੂੰ।
ਕਿ ਉਹਦੇ ਕੋਲ ਤੁਹਾਡੀ ਕੋਈ ਫੋਟੋਆਂ ਵਗੈਰਾ ਹੈ?
ਸਭ ਕੁਝ ਉਹਦੇ ਕੋਲ, ਅਡਲਟ ਫੋਟੋਜ਼ ਦਾ ਸਭ ਕੁਝ, 2 ਸਾਲ ਦਾ ਡਾਟਾ ਹੈ ਸਭ ਬਕਾਇਦਾ, ਇੱਕ ਤੋਂ ਇੱਕ। ਮੇਰੀ ਹਲਦੀ ਦੀ ਰਸਮ ਚ, ਮਹਿੰਦੀ ਦੀ ਰਸਮ ਚ, ਜਾਗੋ, ਡੀਜੇ, ਵਿਆਹ, ਜੋ ਵੀ ਹੈ ਸਭ ਕੁਝ, ਲਾਵਾਂ ਤੱਕ ਵੀ ਮੇਰੇ।
ਅੱਛਾ, ਫੇਰ ਮੈਸੇਜ ਕੀ ਭੇਜਿਆ ਗਿਆ ਉਹਦੇ ਵੱਲੋਂ, ਮੁੰਡੇ ਵੱਲੋਂ ਮੈਸੇਜ ਕੀ ਭੇਜਿਆ ਗਿਆ?
ਜਿਹੜੇ ਮੈਸੇਜ ਕੀਤੇ ਮੁੰਡੇ ਨੇ, ਕੀ ਕੀਤੇ ਆ ਜੀ?
ਰਾਤ ਨੂੰ ਮੈਂ ਮੈਸੇਜ ਕਰਤਾ, ਜਿਵੇਂ ਮੈਂ ਰੋਂਦੀ ਡੋਲੀ 'ਚ ਗਈ, ਹਰ ਕੁੜੀ ਰੋਂਦੀ ਜਾਂਦੀ ਉਦੋਂ।
ਬਿਲਕੁਲ।
ਫੋਨ ਕਰਤਾ ਇਹਨੇ ਸੰਦੀਪ ਦੇ।
ਤੁਹਾਡਾ ਵਿਆਹ ਹੋਇਆ ਕਿੱਥੇ? ਜਲੰਧਰ ਹੀ ਹੋਇਆ ਕਿਤੇ?
ਹਾਂਜੀ, ਜਲੰਧਰ ਬੈਂਕਟ ਹਾਲ ਹੈ ਓਸੀਜ਼।
ਠੀਕ ਹੈ।
ਐਚਐਮਵੀ ਕਾਲਜ ਦੇ ਸਾਹਮਣੇ।
ਨਹੀਂ, ਤੁਹਾਡਾ ਜਦੋਂ ਰਿਲੇਸ਼ਨ ਇਸ ਲੜਕੇ ਨਾਲ ਖਤਮ ਹੋਇਆ, ਤੁਹਾਡੀ ਗੱਲ ਕਲੀਅਰ ਨਹੀਂ ਹੋਈ ਸੀ ਕਿ ਤੁਸੀਂ ਵਿਆਹ ਕਰਾ ਰਹੇ ਹੋ, ਅੱਗੇ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰ ਰਹੇ ਹੋ?
ਇਹਨੇ ਮੈਨੂੰ ਰੋਂਦੀ ਨੂੰ ਦੇਖ ਕੇ ਉਹਦੇ, ਮੈਂ ਤਾਂ ਸੋ ਗਈ, ਮੇਰੀ ਅੱਖ 'ਚ ਲੈਂਸ ਪਾਇਆ ਹੋਇਆ ਸੀ ਮੋਟਾ ਤੇ ਮੇਰੀ ਅੱਖ ਸੁੱਜੀ ਪਈ ਸੀ, ਤੇ ਉਹ ਮੈਂ ਪਾਸਵਰਡ ਲਾਇਆ ਆਪਣਾ 2K 2000 ਦਾ ਬਰਥ, ਜਿਵੇਂ 2000 ਦਾ ਲਗਾ ਕੇ, ਤੇ ਉਹ ਰਾਤੀ ਮੇਰੇ ਕਿਤੇ ਹਸਬੰਡ ਨੇ ਮੈਸੇਜ ਪੜ੍ਹ ਲਿਆ ਤੇ ਮੈਨੂੰ ਟੈਕਸਟ ਮੈਸੇਜ ਵੀ ਕੀਤਾ, "I will call you later" ਦਾ, ਜਿਵੇਂ ਰਾਤ ਨੂੰ ਮੈਨੂੰ ਫੋਨ ਟਰਾਈ ਕਰਦਾ ਹੋਣਾ ਤੇ ਉਹ ਸ਼ੋ ਹੋਇਆ। ਤੇ ਫਿਰ ਮੈਨੂੰ ਮੰਡੇ ਤੋਂ ਵੀ ਮੈਨੂੰ ਮੈਸੇਜ ਕਰ ਰਿਹਾ ਕਿ ਮੈਨੂੰ ਕਾਲ ਕਰੀ ਵਾਨੀ ਸਾਈਡ ਹੋ ਕੇ, ਮੈਂ ਤੈਨੂੰ
ਤੇ ਕੀ ਘਰ ਵਾਲਿਆਂ ਨੇ ਪੁੱਛਿਆ
ਦਿਖਾ ਦਈਏ ਕਿ ਇਹੀ ਮੈਸੇਜ ਹੈ ਜਿਹੜੇ ਕਿ ਪੁਰਾਣੇ ਆਸ਼ਿਕ ਵੱਲੋਂ ਲੜਕੀ ਦਾ ਜਿਹੜਾ ਘਰ ਖਰਾਬ ਕੀਤਾ ਗਿਆ। ਪਰ ਜੇ ਦੂਜਾ ਪੱਖ ਵੀ ਆਪਣਾ ਪੱਖ ਦੇਣਾ ਚਾਹੁੰਦਾ, ਉਹ ਵੀ ਸਾਡੇ ਨਾਲ ਆ ਕੇ ਆਪਣੀ ਗੱਲਬਾਤ ਕਰ ਸਕਦਾ।
ਅੱਛਾ, ਫੇਰ ਮੈਸੇਜ ਭੇਜਣ ਤੋਂ ਬਾਅਦ ਉਹਨਾਂ ਨੂੰ ਕਿੱਦਾਂ ਪਤਾ ਲੱਗਾ?
ਉਹ ਕਹਿੰਦੇ, ਉਹਨਾਂ ਨੇ ਸਵੇਰੇ ਮੇਰੇ ਘਰਦਿਆਂ ਨੂੰ ਫੋਨ ਕਰਤਾ ਕਿ ਬਈ ਅਸੀਂ ਨਹੀਂ ਰੱਖਣਾ ਚਾਹੁੰਦੇ, ਇਹ ਇਹਦਾ ਨਾਲ ਕਰ ਕਰ ਮੁੰਡੇ ਨਾਲ ਰਿਲੇਸ਼ਨਸ਼ਿਪ ਆ ਜਾਂ ਕੁਛ ਵੀ ਹੈ, ਇਹਨੂੰ ਲੈ ਜਾਓ। ਉਹਨਾਂ ਨੇ ਵੀ ਚਲੋ ਜਲਦ ਕੀਤਾ, ਬੁਲਾਇਆ ਮੈਨੂੰ, ਤੇ ਉਹਦੇ ਨਾਲ ਕੋਈ ਮੇਰਾ ਰਿਲੇਸ਼ਨ ਸੀ ਕਿ ਉਹ ਕਹਿੰਦਾ ਅਸੀਂ ਰੱਖਣੀ ਨਹੀਂ। ਉਹਦੇ ਘਰਦਿਆਂ ਨੇ ਸਵੇਰੇ ਹੀ ਮੁੰਦਰੀਆਂ ਲਾਤੀਆਂ ਆਪਣੀਆਂ, ਜੋ ਤੁਹਾਡਾ ਸੀ ਲੈ ਜਾਓ ਕੁੜੀ।
ਅੱਛਾ, ਪਿਛਲੇ ਦਿਨ ਵਿਆਹ ਹੋਇਆ ਤੇ ਅਗਲੇ ਦਿਨ ਮੁੰਦਰੀਆਂ ਵਗੈਰਾ ਸਾਰਾ ਕੁਝ ਲਾਤਾ?
ਸਾਰਾ ਕੁਝ ਸਵੇਰੇ 6 ਵਜੇ ਲੱਥ ਗਈ, 8-10 ਘੰਟੇ ਦੀ ਗੱਲ 'ਚ ਮੇਰਾ ਰਿਸ਼ਤਾ ਖਰਾਬ ਹੋ ਗਿਆ। ਚਲੋ ਲਾਈਆਂ ਤੇ ਲਾਈਆਂ, ਮੁੰਡੇ ਦੇ ਉਦੋਂ ਹੀ ਫੋਨ ਆਉਣ ਲੱਗ ਗਏ ਸੰਦੀਪ ਕੁਮਾਰ ਦੇ। ਮੇਰੀ ਮੰਮੀ ਨੂੰ ਵੀ ਆ ਗਿਆ। ਕਹਿੰਦਾ ਏਦਾਂ ਕਰੋ, ਇਹਨੂੰ ਕਚਹਿਰੀ ਲੈ ਜਾਓ, ਪੱਕਾ ਸਟਾਂਪ ਕਰਕੇ ਮੈਨੂੰ ਫੋਟੋ ਪਾ ਦਿਓ, ਮੈਂ ਇਹਦੇ ਨਾਲ, ਮੇਰੇ ਤੇ ਨਾ ਕੋਈ ਗੱਲ ਆਵੇ, ਮੈਂ ਇਹਦੇ ਨਾਲ ਵਿਆਹ ਕਰਾਉਣਾ, ਜੋ ਮਰਜ਼ੀ ਹੈ, ਭਾਵੇਂ ਮੇਰਾ ਰਜਿਸਟਰ ਨਹੀਂ ਹੋਇਆ, ਸਾਈਨ ਕੁਛ ਨਹੀਂ ਹੋਇਆ ਸੀ ਗੁਰਦੁਆਰੇ, ਅਜੇ ਸਰਟੀਫਿਕੇਟ ਨਹੀਂ ਕੁਛ ਨਹੀਂ ਆਇਆ ਸੀ, ਜਸਟ ਲਾਵਾਂ ਹੀ ਰੋਲਾ ਪਿਆ ਹੋਇਆ ਸੀ। ਕਹਿੰਦਾ ਲੈ ਆਓ, ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਇਹ ਉਹ।
ਨਹੀਂ, ਹੁਣ ਤੁਹਾਡੇ ਕੋਈ ਪਰਿਵਾਰਕ ਮੈਂਬਰ ਵੀ ਇਹ ਲੜਕੇ ਦੇ ਘਰ ਦੇ ਬਾਹਰ ਆਏ ਕਿ ਜਾਂ ਤੁਸੀਂ ਇਕੱਲਾ ਹੀ ਆਏ ਹੋ?
ਮੇਰੇ ਪਰਿਵਾਰਕ, ਮੇਰੀ ਮੰਮੀ ਆਏ ਆ।
ਬੁਲਾਓਗੇ ਜੀ?
ਬੁਲਾਓ ਆਪਣੇ ਮਾਤਾ। ਸੋ ਦੋਸਤੋ, ਦੱਸ ਦਈਏ ਕਿ ਜਲੰਧਰ ਤੋਂ ਇਹ ਖਬਰ ਸਾਂਝੀ ਕਰ ਰਹੇ ਹਾਂ, ਜਿਹੜੀ ਕਿ ਲੜਕੀ ਹੈ ਇਹ ਜਿਹੜੀ 2 ਮਹੀਨੇ 10, ਜਿਹੜਾ ਕਿ 2 ਸਾਲ 10 ਦਿਨ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਕਿ ਰਿਲੇਸ਼ਨ ਰਿਹਾ ਇਹਨਾਂ ਦਾ ਕਿਸੇ ਮੁੰਡੇ ਨਾਲ, ਔਰ ਹੱਥ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ। ਉਹ ਇਹ ਕੁੜੀ ਜਿਹੜੀ ਆਪਣੇ ਹੀ ਪੁਰਾਣੇ ਜਿਹੜਾ ਬॉयਫ੍ਰੈਂਡ ਸੀਗਾ ਉਹਦੇ ਘਰ ਦੇ ਬਾਹਰ ਆਈ ਹੈ ਕਿ ਉਹਨੇ ਜਿਹੜਾ ਇਸ ਜਿਹੜਾ ਵਿਆਹ ਦੇ ਵਿੱਚ ਸਾਰਾ ਦੱਸਿਆ ਜਾ ਰਿਹਾ ਕਿ ਜਿਹੜਾ ਵਿਘਨ ਪਾਇਆ ਇਹਨਾਂ ਦੀ। ਜਿਸ ਵੇਲੇ ਡੋਲੀ ਜਾਂਦੀ ਹੈ ਤਾਂ ਉਹਦਾ ਜਿਹੜਾ ਪੁਰਾਣਾ ਆਸ਼ਿਕ ਹੈ ਉਹਨੂੰ ਲੜਕੇ ਦਾ, ਜਿਹਦੇ ਕਰਕੇ ਜਿਹੜਾ ਭਾਂਡਾ ਜਿਹੜਾ ਫੁੱਟ ਜਾਂਦਾ, ਸਾਰਾ ਹੀ ਜਿਹੜਾ ਕੰਮ ਬਣਿਆ ਦਾ ਬਣਾਇਆ ਰਹਿ ਜਾਂਦਾ। ਔਰ ਦੇਖ ਸਕਦੇ ਹੋ ਪੂਰਾ ਪਰਿਵਾਰ ਜਿਹੜਾ ਇਸ ਵੇਲੇ ਵਿਲਕਦਾ ਹੋਇਆ, ਪੈਸਾ ਜਿਹੜਾ ਇੰਨਾ ਲਗਾਤਾ ਕੁੜੀ ਦੇ ਵਿਆਹ ਤੇ।
ਔਰ ਕੀ ਗੱਲ ਹੈ ਜੀ?
ਗੱਲ ਕੀ ਹੋਈ ਦੱਸੀ?
ਜੀ ਬਸ ਤੁਹਾਨੂੰ ਪਤਾ ਲੱਗ ਵੀ ਗਿਆ ਕੁਛ ਜੋ ਕੁਝ ਵੀ ਹੋਇਆ ਮੁੰਡੇ ਦੀ ਵਜ੍ਹਾ ਨਾਲ।
ਮੁੰਡੇ
ਮਾਤਾ ਜੀ।
ਮਾਤਾ, ਤੁਸੀਂ ਘਰੇ ਜਾ ਕੇ ਕਿਹਾ ਨਹੀਂ ਕਿ ਆਪਣੇ ਜਵਾਈ ਨੂੰ ਕਿ ਚਲੋ ਜੋ ਪਹਿਲੇ ਸੀਗਾ ਸੀਗਾ ਤੇ ਹੁਣ ਇੱਕਦਮ ਹੀ ਕਿੱਦਾਂ ਤੁਸੀਂ ਰਿਸ਼ਤਾ ਤੋੜ ਰਹੇ ਹੋ?
ਨਹੀਂ ਕਿਹਾ ਪੁੱਤਰ ਜੀ, ਜਦੋਂ ਦੇਖੋ ਸਾਰਾ ਕੁਝ ਸਾਹਮਣੇ ਹੋ ਰਿਹਾ, ਉਹਨੇ ਵੇਖ ਲਿਆ, ਫਿਰ ਉੱਤੋਂ ਮੁੰਡਾ ਫੋਨ ਤੇ ਫੋਨ ਕਰੀ ਜਾ ਰਿਹਾ ਤੇ ਫਿਰ ਕਿੱਦਾਂ ਵੀ ਇਹਦੇ ਕੋਲ ਪੱਕਾ ਕਾਗਜ਼ ਬਣਵਾ ਕੇ ਲਿਆਓ, ਮੈਂ ਇਹਦੇ ਰਹਿਣ ਨਹੀਂ ਦੇਣੀ, ਮੈਂ ਰੱਖੂੰਗਾ।
ਮੈਂ ਸਾਂਭ ਲੂੰਗਾ।
ਨਹੀਂ ਮਾਤਾ ਜੀ, ਇੱਕ ਚੀਜ਼ ਦੱਸੋ, ਅਗਰ ਤੁਹਾਡੀ ਲੜਕੀ ਉੱਥੇ ਸੈਟੀਸਫੈਕਸ਼ਨ ਸੀ, ਮਤਲਬ ਜੋ 2 ਸਾਲ ਦਾ- ਜਿਹੜਾ ਦੱਸ ਰਹੇ ਕਿ ਉਹ ਲੜਕੇ ਨਾਲ ਰਹੇ, ਆਪਣੀ ਮਰਜ਼ੀ ਨਾਲ ਰਹੇ ਉਹਦੇ ਨਾਲ, ਠੀਕ ਹੈ, ਫਿਰ ਤੁਸੀਂ ਉਸੇ ਲੜਕੇ ਨਾਲ ਵਿਆਹ ਕਰ ਦਿੰਦੇ ਜਾਂ ਤੁਸੀਂ ਨਹੀਂ ਸੈਟੀਸਫੈਕਸ਼ਨ ਸੀ ਜਾਂ ਇਹਨਾਂ ਦੀ ਨਹੀਂ ਸੀ?
ਹਾਂਜੀ ਹਾਂਜੀ,
ਮੇਰੀ ਗਲਤੀ ਇੰਨੀ ਵੀ ਹੈ ਕਿ ਮੈਂ ਨਹੀਂ ਦੱਸਿਆ ਜਾਂ ਕੁਝ ਵੀ ਸੀ।
ਤੇ ਤੁਹਾਨੂੰ ਨਹੀਂ ਪਤਾ ਸੀਗਾ?
ਨਹੀਂ, ਕਈ ਪਤਾ ਸੀਗਾ।
ਸਾਨੂੰ ਤਾਂ
ਜੇ ਇਹਨੂੰ ਪਤਾ ਹੁੰਦਾ ਸੀ ਮੁੰਡੇ ਨੂੰ ਵਿਆਹ ਤੇ ਕਿਉਂ ਬੁਲਾਉਂਦੇ, ਜੇ ਸਾਨੂੰ ਇੰਨਾ ਪਤਾ ਸੀ ਮੇਰਾ ਵਿਆਹ ਦਾ ਰੋਲਾ ਪੈ ਜਾਣਾ ਕੁਛ।
ਪਰ ਤੁਸੀਂ ਵੀ ਆਪਣੇ ਘਰ ਦੇ ਨਾਲ ਗੱਲਬਾਤ ਨਹੀਂ ਕੀਤੀ?
ਤੁਸੀਂ ਗੱਲਬਾਤ ਨਹੀਂ ਕੀਤੀ?
ਕਿ ਮੇਰਾ ਦੋ
ਕਿਹੜੇ ਮੁੰਡੇ ਨੂੰ ਤੁਸੀਂ ਵਿਆਹ ਤੇ ਬੁਲਾਇਆ ਸੀ ਇਹਨਾਂ ਨੂੰ?
ਇਹ ਮੇਰੇ ਵਿਆਹ ਤੇ ਇਹਨਾਂ ਨੂੰ ਮੈਂ ਡੱਬਾ ਦੇ ਕੇ ਗਈ।
ਅੱਛਾ, ਤੁਸੀਂ ਇਨਵਾਈਟ ਕੀਤਾ ਸੀਗਾ?
ਹਾਂਜੀ ਹਾਂਜੀ।
ਨਾਲੇ ਤੁਸੀਂ ਕਹਿੰਦੇ ਕਿ ਉਹਨਾਂ ਫੋਟੋਗ੍ਰਾਫਰ ਨਾਲ
ਐਡੀਟਿੰਗ ਨਾਲ ਹੈ।
ਤੁਸੀਂ ਆਪਣੇ ਸਵਾਲਾਂ ਤੋਂ ਮੈਡਮ ਕੁਝ ਚੇਂਜ ਹੋਈ ਜਾਂਦੇ। ਤੁਸੀਂ ਪਹਿਲਾਂ ਇੰਨੀ ਗੱਲ ਕਹੀ ਆ ਫੋਟੋਗ੍ਰਾਫਰ ਨਾਲ ਆਇਆ ਹਨਾ, ਹੁਣ ਤੁਸੀਂ ਕਹਿੰਦੇ ਮੈਂ ਆਪ ਡੱਬਾ ਦੇ ਕੇ ਗਈ।
ਹਾਂ ਹਾਂ, ਫਿਰ ਸਾਰੇ ਜਣੇ ਨਾਲੇ ਮੇਰੇ ਤੇ ਪ੍ਰੈਸ਼ਰ ਸੀ, ਉਹ ਕਹਿੰਦਾ ਐਂਡ ਤੱਕ ਮੈਨੂੰ ਵਿਆਹ ਦੇ ਨਾਲ ਰੱਖਣਾ, ਭਾਵੇਂ ਮੈਨੂੰ ਜਿੱਦਾਂ ਮਰਜ਼ੀ ਬੁਲਾ, ਮੈਂ ਤੈਨੂੰ ਐਂਡ ਤੇ ਤੱਕ ਤੇਰੇ ਨਾਲ।
ਗਰੁੱਪ ਚ ਵੀ ਆ ਨਾ, ਜਿਹੜੇ ਮੂਵੀ ਵਾਲੇ ਗਰੁੱਪ ਵਾ, ਇਹਨਾਂ ਦਾ ਗਰੁੱਪ।
ਤੇ ਹੁਣ ਮੁੰਡੇ ਨਾਲ ਸੰਪਰਕ ਹੋਇਆ ਤੁਹਾਡਾ?
ਕਹਿੰਦੇ ਨਾ।
ਇਹ ਮੁੰਡੇ ਦੇ ਨਾਲ?
ਮੇਰੇ ਨਾਲ 5 ਤਰੀਕ ਨੂੰ ਹੋਇਆ, 6 ਤਰੀਕ ਨੂੰ ਹੋਇਆ, 7 ਤਰੀਕ ਨੂੰ ਸਵੇਰੇ ਹੋਇਆ। ਉਸ ਤੋਂ ਬਾਅਦ ਮੇਰੀ 7 ਤਰੀਕ ਨੂੰ ਮੇਰੇ 11:30 12 ਵਜੇ ਤੱਕ ਗੱਲ ਹੋਈ। ਉਸ ਤੋਂ ਬਾਅਦ
ਉਹਨੂੰ ਪਤਾ ਕਿ ਤੁਸੀਂ ਉਹ ਮਤਲਬ ਛੱਡ ਛਡਾ ਕੇ ਆ ਗਏ ਹੋ?
ਉਹਨੇ ਹੀ ਛੁਡਾਇਆ, ਉਹਦੇ ਨਾਲ ਗੱਲ
ਲਾਸਟ ਟਾਈਮ ਕੀ ਗੱਲ ਹੋਈ ਸੀ ਤੁਹਾਡੀ ਮੁੰਡੇ ਨਾਲ ਸੰਦੀਪ?
ਉਹੀ ਤਾਂ ਕਹਿੰਦਾ ਸਾਡੇ ਨਾਲ ਖੁਦ ਉਹਦੇ ਫੋਨ ਨੰਬਰ ਆ ਸਾਰਾ ਕੁਝ।
ਕੀ ਗੱਲ ਹੋਈ ਸੀ ਲਾਸਟ ਟਾਈਮ ਤੁਹਾਡੇ ਨਾਲ ਕਿ ਕਿੱਥੇ?
ਉਹ ਮੈਨੂੰ ਬੱਚੇ ਨੂੰ ਲਿਓ, ਮੈਂ ਡੀਏਵੀ ਕਾਲਜ ਤੋਂ ਲੈ ਜਾਊਂਗਾ। ਅਸੀਂ ਪਲਟਨ ਪਾਰਕ ਆ ਕੇ ਵੀ ਬੈਠੇ ਰਹੇ 3 ਘੰਟੇ, 9 ਵਜੇ ਅਸੀਂ ਉੱਥੋਂ ਆਪਦੇ ਘਰੇ ਗਏ ਆ। ਕੁੜੀ ਇਹ ਕਹਿੰਦੀ ਫਿਰ ਮੈਂ ਘਰੇ ਨਹੀਂ ਜਾਣਾ।
ਮਾਤਾ ਜੀ, ਇਹੋ ਜਿਹਾ ਕੋਈ ਪ੍ਰੂਫ ਹੈ ਜਿੰਦੇ ਚ ਉਹ ਕਹਿ ਰਿਹਾ ਕਿ ਹਾਂ ਵੀ ਛੱਡ ਕੇ ਤੇ ਆ ਜਾਓ ਤੇ ਮੈਂ ਆਪ ਹੀ ਸਾਂਭ ਲਾਂਗਾ?
ਸਾਰੇ ਪ੍ਰੂਫ ਸਾਡੇ ਕੋਲ ਇਹੀ ਆ ਕਿ ਫੋਨ ਨੰਬਰ ਹੀ ਆ, ਇਦਾਂ ਦੀ ਰਿਕਾਰਡਿੰਗ ਵਗੈਰਾ ਸਾਡੇ ਕੋਲ।
ਰਿਕਾਰਡਿੰਗ ਵਗੈਰਾ ਹੈ ਕੋਈ ਉਹਦਾ ਮੈਸੇਜ ਵਗੈਰਾ ਤੁਹਾਡੇ ਕੋਲ?
ਉਹ ਉਹਨਾਂ ਦੇ ਫੋਨ 'ਚ, ਮੁੰਡੇ ਦੇ ਫੋਨ 'ਚ ਸਾਰੀਆਂ ਰਿਕਾਰਡਿੰਗ।
ਹੁਣ ਉਹ ਮੁੰਡਾ ਫੋਨ ਚੱਕਦਾ ਪਿਆ ਕੋਈ ਉਹਨੇ
ਮੁੰਡੇ ਦਾ ਫੋਨ ਮੁੰਡੇ ਦੇ ਭਰਾ ਕੋਲ ਆ।
ਕਰੂ ਇਹ ਫੋਨ, ਪੁੱਛੂ ਇਹ।
ਮੁੰਡੇ ਦਾ ਫੋਨ ਨੰਬਰ ਬੰਦ ਆ ਰਿਹਾ।
ਨਹੀਂ, ਹੁਣ ਤੁਹਾਨੂੰ ਜਦੋਂ ਉਹਨਾਂ ਨੇ ਉਸ ਦਿਨ ਪਲਟਨ ਪਾਰਕ ਬੁਲਾਇਆ, ਤੁਸੀਂ ਦੱਸ ਰਹੇ ਹੋ ਕਿ ਉਸ ਦਿਨ ਵਿਆਹ ਦੀ ਗੱਲ ਹੋਈ ਸੀ ਤੁਹਾਡੀ, ਕੀ ਰਿਸ਼ਤਾ ਪੱਕਾ ਕਰਨਾ ਸੀਗਾ?
ਅਸੀਂ ਵੀਰੇ ਹਜੇ ਇੱਥੋਂ ਇਹਦੇ ਸਸਰਾਲ ਤੋਂ ਇਹਨੂੰ ਲੈ ਕੇ ਹੀ ਆਂਦੇ ਪਏ ਸੀ, ਆਂਦੇ ਹੀ ਅਸੀਂ ਪਲਟਨ ਪਾਰਕ ਉੱਥੋਂ ਤੱਕ ਉਹ ਗੱਲ ਕਰਦਾ ਹੀ ਰਿਹਾ ਮੁੰਡਾ ਸਾਡੇ ਨਾਲ ਫੋਨ ਤੇ।
ਅੱਛਾ ਜੀ।
ਤੁਸੀਂ ਲੈ ਆਓ ਮਾਤਾ, ਲੈ ਆਓ।
ਜਦੋਂ ਤੁਸੀਂ ਛੱਡ ਛਡਾਈਆ ਕਰਾਉਣ ਗਏ ਹੋ, ਉਦੋਂ ਵੀ ਤੁਹਾਡੇ ਨਾਲ
ਫਿਰ ਆਂਦਾ ਨਹੀਂ ਪਿਆ, ਇਹਦੇ ਭਰਾ ਨੇ ਆ ਨਹੀਂ ਦਿੱਤਾ। ਫਿਰ ਇੱਥੇ ਮੈਨੂੰ ਮੋੜ ਤੇ ਲਾਇਆ, ਇਹਦਾ ਬ੍ਰਦਰ ਮੈਨੂੰ ਲੈ ਗਿਆ।
ਕੇ ਲਿਆਓ ਮਾਤਾ, ਮੈਂ ਇਹਨੂੰ
ਮਾਤਾ ਜੀ ਦੇਖੋ, ਤੁਹਾਡੀ ਵੀ ਇਹਦੇ ਕਿਸੇ ਵੀ ਲੜਕੀ ਦਾ ਕੱਟ ਲਈਦਾ ਕਿ ਜੇ ਉਹਨੂੰ ਹੱਥਾਂ ਦੀ ਮਹਿੰਦੀ ਵੀ ਅੱਜ ਜਾਂਦੀ ਹੈ ਉਦਾਂ ਹੀ ਆ।
ਇਹ ਤਾਂ ਫਿਰ ਉਹਨੂੰ ਪਤਾ ਹੋਣਾ ਨਾ, ਮੁੰਡੇ ਦੀ ਸਿਰਦਰਦੀ ਰਾਤ ਨੂੰ
ਮੈਂ ਕਿਹਾ ਮੈਂ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ।
ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਉਹਨਾਂ ਨੂੰ ਕੀ ਸਮਝਾਈਏ?
ਜਦੋਂ ਮੁੰਡਾ ਹੀ ਕਹੀ ਜਾਂਦਾ ਤੇ ਕਚਹਿਰੀ 'ਚ ਗਈ, ਫਟਾਫਟ ਬੀਬਾ ਸਟਾਮ ਲਿਖ ਮੈਨੂੰ ਪੱਕਾ।
ਨਹੀਂ, ਜਦੋਂ ਤੁਹਾਡਾ ਵਿਆਹ ਹੋ ਰਿਹਾ ਸੀਗਾ ਉਦੋਂ ਮੁੰਡੇ ਵੱਲੋਂ ਵੀ ਨਹੀਂ ਕੋਸ਼ਿਸ਼ ਕੀਤੀ ਗਈ ਰੋਕਣ ਦੀ ਜਾਂ ਕੁਝ ਤੁਹਾਨੂੰ ਕਹਿਣ ਦੀ?
ਟਾਈਮ ਪਹਿਲਾਂ ਲਾਵਾਂ ਟਾਈਮ ਰੋਲਾ ਪਿਆ ਵਾ, ਬਹੁਤ ਬਹੁਤ ਪਿਆ।
ਉਹ ਵੀ ਸਾਨੂੰ ਹੁਣ ਪਤਾ
5:30 6 ਵਜੇ ਪਾਠੀ ਨੂੰ ਕੋਈ ਕਹਿੰਦੇ ਪੈਸੇ ਦੇ ਗਿਆ ਕਿ ਲਾਵਾਂ ਨਹੀਂ ਹੋਣੇ, ਪਰ ਲਾਵਾਂ ਦਾ ਟਾਈਮ 1 ਵਜੇ ਤੱਕ ਅੱਜ ਕੰਪਲਸਰੀ। ਮੇਰੀਆਂ ਲਾਵਾਂ 5:30 6 ਵਜੇ ਹੋਈਆਂ, 6:30 ਵਜੇ ਮੈਂ ਲਿੰਗਾ ਚੇਂਜ ਕੀਤਾ।
ਪਹਿਲਾਂ ਬਾਬਾ ਜੀ ਕਹਿੰਦੇ ਕਰਨੀਆਂ ਹੀ ਨਹੀਂ।
ਕਹਿੰਦਾ ਅਸੀਂ ਕਰਨੀਆਂ ਨਹੀਂ, ਬੜਾ ਰੋਲਾ ਪਿਆ।
ਤੇ ਜਿਸ ਦਿਨ ਤੁਹਾਡਾ ਵਿਆਹ ਸੀਗਾ ਤੁਸੀਂ ਵੀ ਨਹੀਂ ਘਰ ਦੇ ਨਾਲ ਗੱਲਬਾਤ ਕੀਤੀ ਕਿ ਮੇਰਾ ਪਿਆਰ ਆ, 2-2.5 ਸਾਲ ਪਹਿਲੇ ਮੈਂ ਵਿਆਹ ਕਰਾਉਣਾ ਉਹਨਾਂ ਨਾਲ?
ਸੀ ਮੈਂ ਜੇ ਕਰਨੀ ਹੁੰਦੀ ਮੈਂ ਪਹਿਲਾਂ ਇਹਨੇ ਰੋਕੇ ਮੰਗਣੀਆਂ ਪ੍ਰੀ ਵੈਡਿੰਗ
ਨਹੀਂ, ਤੁਸੀਂ ਆਪਣੇ ਘਰਦਿਆਂ ਦੀ ਸਲਾਹ ਨਾਲ ਮੈਰਿਜ ਕਰਾ ਰਹੇ ਸੀਗੇ?
ਹਾਂਜੀ ਹਾਂਜੀ।
ਨਹੀਂ, ਵੈਸੇ ਸੰਦੀਪ ਕਹਿ ਰਹੇ ਸੀ ਤੁਹਾਡੇ ਨਾਲ ਵਿਆਹ ਕਰਾਉਣਾ ਵਿਆਹ ਤੋਂ ਪਹਿਲਾਂ ਤੁਹਾਡੇ।
ਜਿਹੜਾ ਜਿਹਦੇ ਘਰ ਦੇ ਬਾਹਰ ਤੁਸੀਂ ਹੁਣ ਆਏ ਹੋ?
ਪਹਿਲਾਂ ਜ਼ਿਆਦਾ ਨਹੀਂ ਸੀ, ਜਿੱਦਾਂ ਦਾ ਮੇਰੀ ਬੈਂਗਲ ਸਰਮਨੀ ਹੋਈ ਨਾ, 7 ਦਿਨ ਦੀ ਦੇਖ ਲਓ ਰਿਕਾਰਡਿੰਗ ਜਾਂ ਹੋਟਲ ਦੀ ਕੁਝ ਵੀ ਹੈ, ਉਦੋਂ ਤੋਂ ਜ਼ਿਆਦਾ ਮਰੀ ਜਾਂਦਾ ਸੀ। 3 ਤਰੀਕ ਨੂੰ ਵੀ ਜਾ ਕੇ ਹਲਦੀ ਤੇ ਟਾਈਮ ਰੋਇਆ, 4 ਤਰੀਕ ਨੂੰ ਵੀ ਬਕਾਇਦਾ ਰੋਇਆ ਕਿ ਮੈਂ ਵਾਨੀ ਤੇਰਾ ਵਿਆਹ ਨਹੀਂ ਹੋਣ ਦੇਣਾ ਚਾਹੁੰਦਾ।
ਉਹਨਾਂ ਦੇ ਪਰਿਵਾਰ ਚ ਕਿਹਨੂੰ ਕਿਹਨੂੰ ਪਤਾ ਸੀ ਗੱਲਬਾਤ ਦਾ?
ਕਿਹਨਾਂ ਦੇ?
ਉਹਨਾਂ ਦੇ ਲੜਕੇ ਦੇ ਪਰਿਵਾਰ ਚ।
ਤਾਂ ਦੱਸ ਦਈਏ ਇੱਕ
ਇਹਦੇ ਬ੍ਰਦਰ ਨੂੰ ਪਤਾ ਸੀ, ਬੈਠਾ ਹੋਇਆ ਨਿਤੇਸ਼ ਕੁਮਾਰ, ਉਹਦੀ ਮੰਮੀ ਨੂੰ ਵੀ ਪਤਾ ਸੀ। ਪਾਪਾ ਦਾ ਨਹੀਂ ਮੈਨੂੰ ਪਤਾ, ਹਾਂਜੀ।
ਵਿਆਹ ਤੋਂ ਪਹਿਲਾਂ? ਵਿਆਹ ਤੋਂ ਪਹਿਲਾਂ ਤੇ ਤੁਸੀਂ ਆਪਣੇ ਘਰਦਿਆਂ ਨੂੰ ਦੱਸਿਆ ਕਿ ਮੁੰਡਾ ਮੈਨੂੰ ਇਦਾਂ ਇਦਾਂ ਕਹਿੰਦਾ ਪਿਆ ਕਿ ਮੇਰੇ ਨਾਲ ਵਿਆਹ ਕਰਾ ਲਾ ਬੈਂਗਲ?
ਐਵੇਂ ਝੂਠ ਨਹੀਂ ਮਾਰਦੀ, ਮੈਂ ਆਪਣੇ ਘਰੇ ਨਹੀਂ ਦੱਸਿਆ। ਜੇ ਦੱਸਣਾ ਹੁੰਦਾ ਤਾਂ ਮੈਂ ਨਹੀਂ, ਜੇ ਹੁਣ ਖੜੀ ਆ ਮੈਂ ਉਦੋਂ ਹੀ ਮੁੱਕਰ ਜਾਂਦੀ, ਲਾਵਾਂ ਤੇ ਉੱਠ ਜਾਂਦੀ।
ਹੂੰ ਪਰ ਤੁਸੀਂ ਦੇਖੋ, ਤੁਹਾਡੇ ਹੱਥਾਂ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ। ਇਹ ਮਹਿੰਦੀ ਤੁਸੀਂ ਲਾਈ, ਕਿਸੇ ਦੇ ਨਾਮ ਦੀ ਮਹਿੰਦੀ ਲਾਈ, ਅੱਜ ਉਸ
ਨਾਮ ਲਿਖਿਆ ਹੀ ਨਹੀਂ, ਨਾਮ
ਚੂੜਾ ਵੀ ਹੁਣ ਲਾਇਆ।
ਨਹੀਂ ਨਹੀਂ, ਉਸ ਬੰਦੇ ਨੂੰ ਤੁਸੀਂ ਹਾਸਿਲ ਨਹੀਂ ਹੋਏ ਅੱਜ।
ਹਾਂਜੀ।
ਜਿਸ ਲੜਕੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ ਜਾਂ ਜਿੰਨਾ ਅਰੇਂਜ ਮੈਰਿਜ ਹੋਈ ਸੀ ਤੁਹਾਡੀ ਤੁਸੀਂ, ਪਰ ਉਹ ਬੰਦੇ ਉਹਦੀ ਵੀ ਕਈ ਜਿਹੜੀਆਂ ਉਹ ਪਿਆ ਹੋਊਗਾ, ਅੱਗੋਂ ਦੀ ਫਿਊਚਰ ਤੁਹਾਡੇ ਨਾਲ ਸੋਚਿਆ ਹੋਊਗਾ, ਉਹਦੇ ਤੇ ਕੀ ਬੀਤਦੀ ਹੋਊਗੀ ਇਸ ਸਮੇਂ?
ਬਹੁਤ ਉਹਦੇ ਤੇ ਕੀ ਹੁੰਦਾ ਤਾਂ ਕੁੱਟ-ਕੁੱਟ ਕੇ ਰੋਂਦਾ ਪਿਆ ਸੀ ਕਿ ਮੇਰੇ ਨਾਲ ਹੋ ਕੇ ਉਹਨਾਂ ਨੇ ਵੀ ਆਪਣਾ ਪਿੱਛਾ ਛੜਾਇਆ ਕਿ ਬਸ ਜੇ ਨਿਬੜਦਾ ਨਿਬੇੜ ਜੇ, 4 ਦਿਨ ਅਸੀਂ ਰੱਖ ਲਈ, ਸਾਡੇ ਤੇ ਕੇਸ ਪੈ ਜਾਣਾ।
ਉਹਦੀ ਮੰਮਾ ਦੀ ਵੀ ਤਬੀਅਤ
ਤਬੀਅਤ ਜ਼ਿਆਦਾ ਖਰਾਬ ਸੀ, ਸ਼ੂਗਰ ਦੇ ਪੇਸ਼ੈਂਟ ਸੀ, ਉਹਨਾਂ ਨੇ ਸਵੇਰੇ ਨਿਬੇੜਨ ਦੀ ਕੀਤੀ। ਚਲੋ ਮੰਨ ਲਓ ਮੇਰੀ ਗਲਤੀ, ਮੈਂ ਸਾਰੀ ਮੈਂ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ। ਜਦੋਂ ਮੁੰਡਾ ਫੋਨ ਕਰਕੇ ਕਹੀ ਜਾਂਦਾ ਮੈਂ ਸਾਂਭ, ਹਟਦਾ ਹੀ ਨਹੀਂ ਪਿਆ ਸੀ, ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਂਦੇ ਆਈ ਜਾਂਦੇ। ਤੇ ਫਿਰ ਕੀ ਕਰਦੇ? ਨਾਲੇ ਉਹ ਬਕਾਇਦਾ ਕਹਿੰਦੇ ਮੈਂ ਸਾਹਮਣੇ, ਫਿਰ ਘਰ ਦੇ ਕਹਿੰਦੇ ਅਸੀਂ ਘਰੇ ਨਹੀਂ ਲੈ ਕੇ ਆਣੇ। ਕਹਿੰਦਾ ਨਹੀਂ, ਤੁਸੀਂ ਡੀਏਵੀ ਹਾਲਟ ਜਾਂ ਪਲਟਨ ਪਾਰਕ ਉਤਾਰ ਦਿਓ। ਫਿਰ ਚੱਕਰ ਨਹੀਂ, ਡਰਦਾ ਆਂਦਾ ਨਹੀਂ ਸੀ ਕਿ ਕੁੱਟ ਪੈਣੀ ਹੈ। ਫਿਰ ਇਹਨਾਂ ਦੇ ਗਲੀ ਦੇ ਬਾਹਰ, ਇੱਥੇ ਬਾਹਰ ਬਿਊਟੀ ਪਾਰਲਰ ਤੇ ਮੈਨੂੰ ਉਤਾਰਤਾ, ਇਹਦਾ ਬ੍ਰਦਰ ਮੈਨੂੰ ਲੈ ਗਿਆ ਕਿ ਅਸੀਂ ਤੈਨੂੰ ਸਾਂਭਾਂਗੇ ਤੇਰੇ ਘਰ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਅਸੀਂ ਗੁਰੂ ਨਾਨਕ ਨਗਰ।
ਗੁਰੂ ਨਾਨਕ।
ਹਾਂਜੀ।
ਤੇ ਜਿਹੜਾ ਲੜਕਾ ਇੱਥੇ ਰਹਿੰਦੇ?
ਹਾਂਜੀ, ਆਹ ਵਾਲਾ ਘਰ ਸਾਹਮਣੇ ਉਹਨਾਂ ਦਾ।
ਠੀਕ ਹੈ, ਤੇ ਤੁਸੀਂ ਇਸ ਬਾਬਤ ਕੋਈ ਕੰਪਲੇਂਟ ਵੀ ਦਿੱਤੀ ਪੁਲਿਸ ਨੂੰ ਕੋਈ?
ਹਾਂਜੀ, ਕੰਪਲੇਂਟ ਦਿੱਤੀ ਮੈਂ ਪੁਲਿਸ ਨੂੰ, ਪਰ ਮੁੰਡਾ ਮੇਰੇ ਤੱਕ ਹਜੇ ਤੱਕ ਹਾਜ਼ਰ ਨਹੀਂ ਹੋ ਰਿਹਾ।
ਕਿਹੜੇ ਕਿੰਨੇ ਦਿਨ ਪਹਿਲਾਂ ਕੰਪਲੇਂਟ ਦਿੱਤੀ ਸੀ?
ਨਾ ਮਾਂ ਪਿਓ ਹਾਜ਼ਰ। ਮੈਂ ਦਿੱਤੀ ਹੈ ਕੰਪਲੇਂਟ 7 ਤਰੀਕ ਨੂੰ।
7 ਤਰੀਕ ਨੂੰ। ਕਿਹੜੇ ਥਾਣੇ ਰਜਿਸਟਰਡ ਹੋਈ ਕੰਪਲੇਂਟ?
1 ਨੰਬਰ ਡਿਵੀਜ਼ਨ 'ਚ।
ਹੁਣ ਜਦੋਂ ਤੁਸੀਂ ਘਰ ਆਏ, ਘਰ ਤਾਲਾ ਲੱਗਾ ਸੀਗਾ ਜਾਂ ਕੋਈ ਸੀਗਾ?
ਹਾਂਜੀ। ਹਾਂਜੀ, ਪੁਲਿਸ 3 ਵਜੇ ਤੱਕ ਹੈਗੀ, ਪੁਲਿਸ ਨਾਲ ਸੀ, ਕਿਰਨ ਮੈਡਮ ਸੀ ਨਾਲ, ਜੋ ਵੀ ਸਾਰੇ ਜਣੇ ਸੀ, ਤੇ ਹੈ ਹੀ ਨਹੀਂ ਉਹ। ਐਸਐਚਓ ਨੇ ਖੁਦ ਕਿਹਾ ਕਿ ਚੱਕ ਕੇ ਲਿਆਓ ਘਰੋਂ, ਕਿਉਂਕਿ ਮੇਰੇ ਉਹਦੇ ਨਾਲ ਰਿਲੇਸ਼ਨਸ਼ਿਪ ਸੀ ਜਾਂ ਕੁਝ ਵੀ। ਹੋਟਲ 'ਚ ਵੀ ਜਿੱਥੇ ਮੇਰੀ ਐਂਟਰੀ ਹੋਈ ਹੋਈ ਸੀ, ਸਕਾਈ ਇਨ ਵਗੈਰਾ ਗੈਸਟ ਹਾਊਸ, ਉੱਥੇ ਵੀ ਗਏ ਸੀ ਸਾਰੇ।
ਗਿਆ ਮੈਂ, ਤੁਸੀਂ ਚਲੇ ਗਏ ਸੀਗੇ?
ਹਾਂਜੀ।
ਉਹ ਮੁੰਡੇ ਨਾਲ ਜਿਹੜੀ ਐਂਟਰੀ ਹੋਈ ਸੀ ਤੁਹਾਡੀ ਆਈਡੀ ਪ੍ਰੂਫ?
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੀ, ਕਹਿੰਦੇ ਕਰਕੇ ਮੇਰਾ ਘਰ ਉੱਜੜਿਆ। ਮੈਂ ਨਹੀਂ ਕਹਿੰਦੀ ਕੁਛ ਕਟਾਪਾ ਚੜੇ ਜਾਂ ਮੈਨੂੰ ਜਿੱਦਾਂ ਮੇਰੇ ਮੈਂ ਉਧਰੋਂ ਹੋਈ ਆ, ਮੈਨੂੰ ਰੱਖਣ ਜਿੱਦਾਂ ਮਰਜ਼ੀ ਰੱਖਣ, ਨਹੀਂ ਤਾਂ ਮੇਰੇ ਪੱਲੇ ਦਾ ਕੁਛ ਨਹੀਂ, ਕਿਉਂਕਿ ਮੈਂ ਉਧਰੋਂ ਵੀ ਛੁੱਟ ਗਈ ਆ, ਇੱਧਰੋਂ ਵੀ ਛੁੱਟ ਗਈ ਆ। ਨਾ ਮੇਰਾ ਕਿਤੇ ਹੋਰ ਵਿਆਹ ਹੋਣਾ ਤੇ ਨਾ ਮੈਂ ਕਰਾਉਣਾ। ਜੇ ਮੇਰਾ ਇਹਦੇ ਨਾਲ ਰਿਲੇਸ਼ਨਸ਼ਿਪ ਸਟਰੋਂਗ ਹੈ, ਇਹਨੇ ਕਿਹਾ ਹੈ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ, ਨਹੀਂ ਤਾਂ ਮੈਂ ਕੁਛ ਖਾ ਖੂ ਕੇ ਮਰ ਜਾਣਾ। ਲਾਸਟ ਆਪਸ਼ਨ ਤਾਂ ਮੇਰੇ ਕੋਲ ਇਹੀ ਹੈ।
ਚਲੋ ਕੁਝ ਖਾਣ ਮਰਨ ਦੇ ਨਾਲ ਕੋਈ ਹੱਲ ਥੋੜਾ ਹੈਗਾ।
ਨਹੀਂ ਹੁੰਦਾ ਮੈਡਮ।
ਜੇ ਮਰ ਜੂਗੇ ਕੋਈ ਹੱਲ ਥੋੜਾ ਹੋਏਗਾ।
ਕਰਵਾ ਰਹੇ ਹੋ ਨਾ ਸਾਰੀ ਖਬਰ ਤੁਸੀਂ ਆਪਣੀ ਮਰਜ਼ੀ
ਹਾਂਜੀ। ਆਪਣੀ ਮਰਜ਼ੀ ਨਾਲ ਕਰਾ ਰਹੀ ਮੈਂ, ਕਿਉਂ ਆਪਣੀ ਬੇਇੱਜ਼ਤੀ ਕਰਾਂਦੀ? ਨਹੀਂ ਤਾਂ ਆਪਣਾ ਮੂੰਹ ਕਵਰ ਕਰ ਲੈਂਦੀ। ਮੈਂ ਆਪ ਆਈ ਹਾਂ ਮੈਂ, ਕਿਉਂਕਿ ਮੇਰੇ ਪਿੱਛੇ ਕੋਈ ਨਹੀਂ ਹੈ। ਇਹਨਾਂ ਨੂੰ ਤਾਂ ਫਿਰ ਮੇਰੇ ਥਾਣੇਦਾਰ ਨੂੰ ਬੁਲਾਉਣਾ ਸੀ, ਕੁੜੀ 1:30 ਵਜੇ ਤੱਕ ਥਾਣੇ ਬੈਠੀ ਵੀ ਲੈ ਕੇ ਜਾਓ। ਉਹਦਾ ਬ੍ਰਦਰ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ। ਫਿਰ ਲੀਡਰ ਤੇ ਕਿਉਂ ਆਇਆ ਸੀ ਜੇ ਹੁਣ ਤੂੰ ਲੈ ਕੇ ਨਹੀਂ ਜਾਣੀ?
ਕੀ ਮਾਤਾ ਜੀ ਮੰਗ ਕੀ ਕਹਿੰਦੇ ਐਂਟਰੀ ਪ੍ਰਸ਼ਾਸਨ ਨੂੰ ਤੁਸੀਂ?
ਮੰਗ ਤਾਂ ਸਾਡੀ ਇਹੀ ਹੈ ਕਿ ਸਾਡੀ ਕੁੜੀ ਦਾ ਘਰ ਵਸ ਜੇ, ਹੋਰ ਸਾਡੀ ਕੋਈ
ਮਤਲਬ ਤੁਸੀਂ ਇਸੇ ਲੜਕੇ ਨਾਲ ਚਾਹੁੰਦੇ ਹੋ ਵਿਆਹ ਹੋਵੇ?
ਇਸੇ ਲੜਕੇ ਨਾਲ।
ਤੇ ਹੁਣ ਇਹ ਕੀ ਕਹਿੰਦੇ ਕਿ ਵਿਆਹ ਨਹੀਂ ਹੁਣ ਕਰਵਾਉਣਾ ਚਾਹੁੰਦੇ?
ਇਹਨਾਂ ਦਾ ਮਤਲਬ ਫਿਰ ਇਹੀ ਹੈ, ਜਦੋਂ ਮੁੰਡੇ ਦਾ ਸਾਹਮਣਾ ਹੀ ਨਹੀਂ ਹੋ ਰਿਹਾ ਸਾਡਾ।
ਨਹੀਂ ਚਲੋ ਲੜਕੇ ਨਾਲ ਨਹੀਂ ਹੋ ਰਿਹਾ, ਉਹਨਾਂ ਦੀ ਫੈਮਿਲੀ ਕੋਈ ਵੀ ਨਹੀਂ, ਫੈਮਿਲੀ ਨਾਲ ਵੀ ਕੋਈ ਮੈਂਬਰ ਨਹੀਂ ਪਹੁੰਚਿਆ ਥਾਣੇ ਜਾਂ ਕੁਝ?
ਕਿਸੇ ਨਾਲ ਵੀ ਨਹੀਂ ਹੋਇਆ।
ਤੇ ਫਿਰ ਜੇ ਉਹਨੇ ਵਿਆਹ ਹੀ ਨਹੀਂ ਕਰਾਉਣਾ ਸੀ, ਫਿਰ ਇਧਰੋਂ ਕਿਉਂ ਤੜਾਇਆ ਤੁਹਾਡਾ?
ਤੜਾਇਆ, ਮੈਂ ਇਹੀ ਕਹਿਣਾ ਚਾਹੁੰਦੀ ਹੱਥ ਪੈਰ ਜੋੜ ਲੈਂਦੀ, ਮੇਰੇ ਕੋਲ ਗਲਤੀ ਹੋਰ ਛੱਤਰ ਮਾਰ ਉਹ ਕਹਿੰਦਾ ਮੈਂ ਤੇਰੇ ਨਾਲ ਵਿਆਹ ਹੀ ਕਰਾਉਣਾ, ਵਾਨੀ ਆ ਜਾ, ਤੈਨੂੰ ਮੈਂ ਸਾਂਭ ਲਊ।
ਇਹੀ ਤਾਂ ਚੀਜ਼ ਆ। ਸਾਰੇ ਕਹਿੰਦੇ, ਸਾਰੀ
ਮੇਰੀ ਬਕਾਇਦਾ ਮੇਰੀ
ਕਿਉਂਕਿ 6:30 ਤੱਕ ਤੁਸੀਂ ਮੇਰਾ ਵੀ ਮੋਬਾਈਲ ਚੈੱਕ ਕਰ ਸਕਦੇ ਕਿ ਮੁੰਡੇ ਸਾਡੀ ਗੱਲ ਹੁੰਦੀ ਰਹੀ ਹੈ।
ਫਿਰ ਇਹਦਾ ਬ੍ਰਦਰ ਮੈਨੂੰ ਲੈ ਗਿਆ ਉੱਥੇ, ਕੁੱਟ ਕਟਾਪਾ ਕੀਤਾ। ਫਿਰ ਮਤਲਬ ਇਹਨੂੰ ਸੰਦੀਪ ਨੂੰ ਫੋਨ ਮੇਰੀ ਮੰਮੀ ਨੇ ਕੀਤਾ ਜਿਵੇਂ ਕਿ ਵਾਨੀ ਤੁਹਾਨੂੰ ਮਿਲ ਗਈ, ਇਹਦਾ ਭਰਾ ਟੁੱਟ ਕੇ ਪੈ ਗਿਆ, ਤੁਸੀਂ ਕੱਢਤੀ ਹੈ, ਛੱਡਤੀ, ਅਸੀਂ ਚੱਕ ਲਈ, ਹੁਣ ਅਸੀਂ ਜੋ ਮਰਜ਼ੀ ਕਰੀਏ, ਤੁਸੀਂ ਕਿਉਂ ਫੋਨ ਕਰਦੇ ਪਏ ਹੋ? ਇਹਦੇ ਬ੍ਰਦਰ ਨੇ ਇਹ ਗੱਲ ਕਹੀ ਫੋਨ ਤੇ, ਇਹਦਾ ਬ੍ਰਦਰ ਹੀ ਲੈ ਕੇ ਗਿਆ ਬ੍ਰਦਰ।
ਪਰ ਇੱਕ ਚੀਜ਼ ਹੈ, ਕੋਈ ਵੀ ਕੁੜੀ ਹੈ, ਉਹਦਾ ਜੇ ਘਰ ਸਹੀ ਜਗ੍ਹਾ ਵਸ ਰਿਹਾ ਤੇ ਫਿਰ ਤੋੜਨਾ ਵੀ ਨਹੀਂ ਨਾ ਚਾਹੀਦਾ।
ਹਾਂਜੀ ਹਾਂਜੀ।
ਕਿ ਇੱਕ ਹੁਣ ਤੁਹਾਡਾ ਘਰ ਵਸਦਾ ਪਿਆ ਸੀ, ਵਸਦਾ ਵਸਾਇਆ ਘਰ ਤੁਹਾਡਾ ਤੇ ਰਹਿ ਗਿਆ। ਤੁਸੀਂ ਅੱਜ ਸ਼ਾਇਦ ਕੈਮਰੇ ਅੱਗੇ ਵੀ ਨਾ ਆਂਦੇ, ਤਾਂ ਇੱਥੇ ਨਾ ਆਂਦੇ, ਕੈਮਰੇ ਅੱਗੇ ਵੀ ਨਾ ਥਾਣੇ ਜਾਂਦੇ।
ਸਰ ਮੈਂ ਕਿਹੜਾ 8 ਜਾਂ 10 ਫੇਲ ਆ, ਮੈਂ ਗ੍ਰੈਜੂਏਟ ਆ, ਬੀਕਾਮ ਕੀਤੀ ਹੋਈ ਹੈ, ਮੈਂ ਪੜ੍ਹੀ ਲਿਖੀ ਆ, ਸਭ ਕੁਝ ਆ।
ਬਹੁਤ ਵਧੀਆ ਫੈਮਿਲੀ, ਬਹੁਤ ਬਸ ਇਹਦੀ ਵਜ੍ਹਾ ਨਾਲ, ਮੁੰਡੇ ਦੀ ਵਜ੍ਹਾ ਨਾਲ।
ਮੇਰੀ ਵਜ੍ਹਾ, ਮੇਰੇ ਪਾਪਾ ਨੇ ਮੇਰੇ ਰੇਲਵੇ 'ਚ ਮੇਰੇ ਪਾਪਾ 5-7 ਲੱਖ ਰੁਪਏ ਮੇਰੇ ਵਿਆਹ ਤੇ ਲਾਇਆ। ਜੇ ਚਲੋ ਮੇਰੀ ਗੱਲ ਹੋਰ ਵਿੱਚ ਐਂਡ ਤੇ ਵੀ ਮੈਂ ਹੁੰਦੀ ਵੀ ਮੁੰਡੇ ਨੇ ਘਰ ਖਰਾਬ ਕੀਤਾ ਨਾ, ਮੈਂ ਕਹਿ ਨਾ ਦਿੰਦੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੈਂ ਜਿੱਦ ਨਾ ਪੈ ਜਾਂਦੀ।
4 ਤਰੀਕ ਨੂੰ
ਤੇ ਉੱਥੇ ਉਸ ਲੜਕੇ ਨਾਲ ਤੁਸੀਂ ਮਤਲਬ ਇੱਕ ਦਿਨ ਉੱਥੇ ਉਹਨਾਂ ਕੋਲੇ ਕਿ ਦੋ ਦਿਨ?
ਇੱਕ ਰਾਤ ਹੀ।
ਇੱਕ ਦਿਨ ਬਸ,
ਇੱਕ ਰਾਤ ਹੀ, ਉਸ ਰਾਤ ਹੀ ਤੁਹਾਨੂੰ ਫੋਨ ਆਣੇ ਸ਼ੁਰੂ ਹੋ ਗਏ?
12 ਵਜੇ ਪਹੁੰਚੇ ਤੇ ਸਵੇਰੇ ਇਹ ਜਾ ਕੇ ਤਲਾਕ ਹੋ ਗਿਆ ਜੀ?
7 ਵਜੇ, ਹਾਂਜੀ, 7 ਵਜੇ ਨਿਬੜ ਗਿਆ ਸਾਰਾ, 9 ਵਜੇ ਕਚਹਿਰੀਆਂ 'ਚ ਲੱਗਾ।
7 8 ਵਜੇ, 9 ਵਜੇ ਘਰੇ ਪਹੁੰਚੇ ਹੋਣੇ ਰਾਤ ਨੂੰ।
9 ਵਜੇ ਪਹੁੰਚੇ।
9 ਵਜੇ ਪਹੁੰਚੇ ਹੋਣੇ। ਉਸ ਤੋਂ ਬਾਅਦ ਚਲੋ ਇਹਨਾਂ ਨੇ ਜੋ ਵੀ ਵਿਹਾਰ ਮਾੜਾ, ਉਸ ਤੋਂ ਬਾਅਦ ਇਹ ਸੋ ਗਈ, ਇਹਦੀਆਂ ਅੱਖਾਂ ਨਹੀਂ ਠੀਕ ਸੀਗੀਆਂ। ਉਸ ਤੋਂ ਬਾਅਦ ਉਹ ਇਹ ਸੌਂ ਗਈ ਤਾਂ ਪ੍ਰਾਹੁਣੇ ਨੇ ਮੈਸੇਜ ਵਗੈਰਾ ਦੇਖ ਲਏ। ਉੱਥੇ ਸਵੇਰ ਨੂੰ ਉਹਨਾਂ 7 ਵਜੇ ਸਾਨੂੰ ਬੁਲਾ ਲਿਆ, 7 ਵਜੇ ਪਹੁੰਚ ਗਏ ਹਾਂ। ਸਾਨੂੰ ਉੱਥੇ ਜਾ ਕੇ ਸਭ ਕੁਝ ਪਤਾ ਲੱਗਾ ਕਿ ਕੀ ਕਿੱਸਾ ਕੀ ਕਿੱਸਾ।
ਪਹਿਲਾਂ ਕੋਈ ਗੱਲ ਦਾ
ਪਹਿਲਾਂ ਤੁਹਾਨੂੰ ਨਹੀਂ ਪਤਾ।
ਚਲੋ ਠੀਕ ਕਰਦੇ, ਉਹ ਫੋਨ ਮੇਰਾ ਬਲੌਕ ਮਾਰ ਸਕਦਾ ਸੀ, ਇਹਦਾ ਵਿਆਹ ਹੋ ਗਿਆ, ਮੈਂ ਕਿਉਂ ਫਸਾਂ? ਉਹ ਠੋਕ ਕੇ ਕਹਿੰਦਾ ਵੀ ਅਸੀਂ ਵਾਨੀ ਤੂੰ ਆ ਜਾ, ਮੈਂ ਤੈਨੂੰ ਸਾਂਭ ਲੂੰਗਾ।
ਹਾਂ, ਉਹ ਤਾਂ ਚਲੋ
ਫਿਰ ਹੁਣ ਕੀ ਗੱਲ ਇੰਨੀ ਹੋ ਗਈ ਫਿਰ?
ਹੁਣ ਇਹਦੇ ਘਰ ਦੇ ਨਹੀਂ ਮੰਨਦੇ
ਘਰ ਦੇ ਨਹੀਂ ਮੰਨਦੇ ਪਏ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਦਬਾਅ ਆ ਕਿਸੇ ਦਾ ਉਹਨਾਂ ਦੇ ਉੱਤੇ ਜਾਂ ਉਹ ਆਪਣੀ ਮਰਜ਼ੀ ਨਾਲ ਇੱਧਰ ਉੱਧਰ ਹੋ ਗਏ ਆ?
ਇੱਧਰ ਉੱਧਰ ਨਹੀਂ ਹੋਇਆ, ਇਹਦਾ ਦਬਾਅ ਆ, ਘਰਦਿਆਂ ਦਾ ਦਬਾਅ।
ਪਰ ਗੱਲ ਨਹੀਂ ਸਮਝੇ, ਫਿਰ ਜੇ ਇਦਾਂ ਦਬਾਅ ਸੀ, ਫਿਰ ਤੁਹਾਨੂੰ ਦਬਾਅ ਨਹੀਂ ਨਾ ਪਾਉਣਾ ਚਾਹੀਦਾ ਸੀ।
ਮੈਨੂੰ ਨਹੀਂ ਪਾਉਣਾ ਚਾਹੀਦਾ, ਉਹੀ ਤਾਂ ਮੈਂ ਕਹਿੰਦੀ।
ਕਿਉਂਕਿ ਜੇ ਦਬਾਅ ਸੀ ਤਾਂ ਤੁਹਾਡਾ ਘਰ ਇੱਕ ਪਾਸੋਂ ਤੇ ਖਰਾਬ ਹੋ ਗਿਆ, ਫਿਰ ਰਹਿਣਾ ਤੇ ਤੁਹਾਡਾ ਲੜਕੇ ਨੇ ਹੀ ਹੈ। ਉਹਨੂੰ ਕਿਸ ਦਬਾਅ ਹੇਠ ਤੁਹਾਨੂੰ ਮਨਾ ਕਰ ਰਿਹਾ?
ਪਤਾ ਨਹੀਂ।
ਕਹਿੰਦੇ ਘਰ ਦੇ ਕਹਿੰਦਾ ਮੇਰਾ ਭਰਾ ਨਹੀਂ ਮੰਨਦਾ, ਮੇਰੀ ਦੀਦੀ ਨਹੀਂ ਮੰਨਦੀ, ਇਹ ਉਹ ਕੁਝ ਵੀ ਆ।
ਮੈਡਮ ਜੇ ਉਹਦੇ ਘਰ ਦੇ ਨਹੀਂ ਹੁੰਦੀ ਮੰਨਦੇ, ਤੁਸੀਂ ਮੰਨ ਕੇ ਤੇ ਪੂਰਾ ਆਪਣਾ ਘਰ ਜ਼ਿੰਦਗੀ ਲਾਈਫ ਖਰਾਬ ਕਰ ਲਈ ਉਹਦੇ ਮਗਰ।
ਮੈਂ ਇਕੱਲੀ ਨਹੀਂ ਆਈ ਨਾ, ਫਿਰ ਉਹਨੇ ਫੋਨ ਕੀਤੇ।
ਪੂਰੀ ਫੈਮਿਲੀ ਅਸੀਂ ਲੈ ਕੇ ਆਏ ਆ, ਸਾਰੀ ਪੂਰੀ ਫੈਮਿਲੀ ਨੂੰ ਇਹਨੇ ਫੋਨ ਗੱਲ ਹੋਈ।
ਮੰਮੀ ਪਾਪਾ ਦੇ ਸਿਰ ਤੇ ਆਏ ਆ। ਭਰਜਾਈ ਨੂੰ ਲੈ ਕੇ ਜੇ ਮੈਂ ਦੌੜ ਕੇ ਆ ਜਾਂਦੀ। 4 ਤਰੀਕ ਨੂੰ ਸ਼ਗਨ ਲਾਣ ਗਏ ਸੀ ਸੁਲਤਾਨਪੁਰ, ਮੈਂ ਇਕੱਲੀ ਸੀ ਘਰੇ, ਕੰਮ ਵਾਲੀ ਸੀ, ਦੌੜ ਕੇ ਆਉਂਦੇ ਨਾਲ ਮੈਂ ਭੱਜ ਜਾਂਦੀ।
ਉਦੋਂ ਨਹੀਂ ਭੱਜ ਸਕਦੀ।
ਉਦੋਂ ਮੇਰੇ ਨਾਲ ਮੇਰੇ ਆ ਕਹਿੰਦੇ ਨਾ ਨੇਲ ਆਰਟ ਕਰਵਾਇਆ ਹੋਇਆ ਹੈ।
ਭੱਜਣ ਭਜਾਉਣ ਦੀ ਤਾਂ ਕੋਈ ਗੱਲ ਨਹੀਂ, ਐਡੇ ਵਧੀਆ ਫੰਕਸ਼ਨ ਹੋਏ ਆ, ਜਾਂ ਤੇ ਇਹਦੀ ਕੋਈ ਜ਼ਬਰਦਸਤੀ ਅਸੀਂ ਵਿਆਹ ਕੀਤਾ ਫਿਰ ਵੀ ਇਹ ਕਹਿ ਸਕਦੀ ਹੈ। ਤੁਸੀਂ ਆਪ ਹੀ ਚੈੱਕ ਕਰ
4 ਮਈ 2:51 ਮਿੰਟ ਤੇ। ਨੇਲਸ ਵਾਲੇ ਮੇਰੇ ਨਾਲ ਹੀ ਸੀ।
ਜੇ ਉਹਦੇ ਭੱਜ ਜਾਂਦੀ, ਜੇ ਇਹਨੇ ਭੱਜਣਾ ਹੀ ਹੁੰਦਾ, ਜੇ ਮੰਨਦੇ ਅਸੀਂ ਕਿਹਨੇ ਭੱਜ ਜਾਂਦੀ ਆ।
ਮੇਰੇ ਘਰੇ ਵੀ ਆਇਆ, ਮੈਂ ਇਕੱਲੀ ਸੀ ਘਰੇ, ਘਰੇ ਆਇਆ, ਮੈਨੂੰ ਸਾਰਿਆਂ ਨੇ ਆਸੇ-ਪਾਸੇ ਵਾਲਿਆਂ ਨੇ ਵੀ ਇਹਨੂੰ ਦੇਖਿਆ ਕੀ ਕਰਨ ਆਇਆ। ਇਹਨੂੰ ਇਹੀ ਸੀ ਕਿ ਐਂਡ ਤੱਕ ਜਿੱਦਾਂ ਵੀ ਆਵਾਨੀ ਮੇਰੇ ਨਾਲ ਗੱਲ ਕਰ। ਉਹਦੇ ਨਾਲ ਤਾਂ ਮੈਂ ਗੱਲ ਵੀ ਨਹੀਂ ਕਰਦੀ ਸੀ ਜਿੰਦੇ ਨਾਲ ਰਿਸ਼ਤਾ ਹੋਇਆ। ਇਹੀ ਨਹੀਂ ਕਰਨ ਦਿੰਦਾ ਸੀ, ਕਹਿੰਦਾ ਸੀ ਮੈਂ ਤੇਰੇ ਭਰਾ ਨੂੰ ਫੋਟੋਆਂ ਪਾ ਦਾਂਗਾ, ਜੋ ਮਰਜ਼ੀ ਹੋ ਜਾਏ ਐਂਡ ਤੱਕ।
ਬਲੈਕਮੇਲ ਕੀਤਾ?
ਕਰ ਡਰਾਉਂਦਾ ਸੀ। ਚਲੋ ਕੋਈ ਨਹੀਂ ਕਰਦਾ ਵਾ ਤਾਂ ਚਲੋ ਕੋਈ ਨਹੀਂ, ਐਂਡ ਤੇ ਮੈਂ ਵਿਆਹ ਤਾਂ ਹੁਣ ਮੈਂ ਕਰਾ ਹੀ ਲੈਣਾ, ਕਿਉਂਕਿ ਮੇਰਾ ਸਾਰਾ ਕੁਝ ਹੋਇਆ ਹੋਇਆ ਸੀ। ਵਿਆਹ ਤੋਂ ਵੀ ਮੈਂ ਕਿੱਦਾਂ ਮੁੱਕਰਦੀ?
ਤੁਸੀਂ ਬਲੈਕਮੇਲ ਹੋਣ ਦੇ ਡਰ ਤੋਂ ਵੀ, ਆਪਣੀ ਕੋਈ ਵੀ ਚੀਜ਼ ਵਾਇਰਲ ਹੋਣ ਦੇ ਡਰ ਤੋਂ ਇਹਦੇ ਨਾਲ ਇਹ ਕੰਪਰੋਮਾਈਜ਼ ਕੀਤਾ ਇਸ ਚੀਜ਼ ਨੂੰ?
ਉਹ ਚਲੋ ਸਾਡੀ ਆਪਸੀ ਗੱਲ ਸੀ ਜੋ ਵੀ ਹੈ, ਤੇ ਪਰ ਐਂਡ ਤੱਕ ਕੋਈ ਕਹਿੰਦਾ ਸੀ ਕਿ ਮੇਰੇ ਨਾਲ ਹੀ ਰਵੇ। ਅੱਜ ਹੁਣ ਵਿਆਹ ਵਾਲੇ ਦਿਨ ਏਦਾਂ ਦੀ ਫੋਟੋ ਕਰਵਾਏਗੀ, ਦਿਖਾਓ ਦਿਖਾਓ।
ਡਰਾਂਦਾ ਹੀ ਸੀ ਫਿਰ, ਬਲੈਕਮੇਲ ਹੀ ਕਰਦਾ ਸੀ ਇਹਨੂੰ ਕਿ ਮੈਂ ਤੇਰੇ ਭਰਾ ਦੀਆਂ ਫੋਟੋਆਂ ਪਾ ਦੂੰ, ਤੇਰੇ ਭਰਾ ਨੂੰ ਫੋਟੋਆਂ ਪਾ ਦਾਂਗਾ ਪਹਿਲੀਆਂ ਜਿਹੜੀਆਂ ਕੋਈ ਵੀ ਹੋਵੇ।
ਬੈਂਕਟ ਹਾਲ 'ਚ ਰੂਮ ਦੀ ਫੋਟੋ।
ਇਹ ਵਿਆਹ ਕਿਸੇ ਹੋਰ ਨਾਲ ਹੋ ਰਿਹਾ ਸੀਗਾ ਤੇ ਇਹ ਕੋਈ ਹੋਰ ਆ?
ਇਹ ਫੋਟੋ
ਇਹ ਸੰਦੀਪ ਕੁਮਾਰ ਦਾ ਵਾ ਨਾਮ।
ਤੇ ਇਹਨਾਂ ਨੇ ਪਹਿਲਾਂ ਨਹੀਂ ਤੁਹਾਨੂੰ ਵਿਆਹ ਲਈ ਗੱਲ ਕੀਤੀ ਕੋਈ?
ਨਹੀਂ, ਕਰਦਾ ਸੀ, ਕਰਦਾ ਸੀ। ਮੈਨੂੰ ਕਹਿੰਦਾ ਸੀ ਮੈਂ ਵਿਆਹ ਕਰਾਉਣਾ 10 ਕੁ ਦਿਨ ਤੋਂ, ਮਤਲਬ ਕਹਿ ਲਓ ਕਿ
ਜਦੋਂ ਤੁਹਾਡਾ ਉਧਰ ਰਿਸ਼ਤਾ ਪੱਕਾ ਹੋਇਆ, ਵਿਆਹ ਪੱਕਾ ਹੋ ਗਿਆ, ਉਦੋਂ ਕਹਿਣ ਲੱਗਾ?
ਉਦੋਂ 24 ਤੇ 24 ਮਾਰਚ ਨੂੰ ਮੇਰਾ ਰਿਸ਼ਤਾ ਪੱਕਾ ਹੋਇਆ। 28 ਮਾਰਚ ਨੂੰ ਮਤਲਬ ਅਸੀਂ ਮਿਲੇ, ਸਾਡੀ ਟਿਕਟ ਬੁੱਕ ਹੋਈ ਨੂੰ ਮੈਂ ਦੱਸਿਆ। ਕਹਿੰਦਾ ਇਹੀ ਜੇ ਮੈਂ ਤੇਰੀ ਜਗ੍ਹਾ ਮੈਂ ਕਰਦਾ ਤਾਂ ਤੂੰ ਮਤਲਬ ਮੇਰੇ ਤੇ ਕਟਾਪਾ ਚਾੜ ਦੇਣਾ ਸੀ। ਮੈਂ ਕਿਹਾ ਮੈਂ ਕੀ ਕਰਾਂ, ਹੁਣ ਹੋ ਗਿਆ ਆਪਣਾ ਜੋ ਵੀ ਹੈ, ਮੈਂ ਤੇਰੇ ਅੱਗੇ ਹੱਥ ਜੋੜਦੀ ਆ। ਕਹਿੰਦਾ ਚੱਲ ਠੀਕ ਆ, ਤੂੰ ਇਹੀ ਹੈ ਕਿ ਇੱਕ ਮਹੀਨਾ ਤਾਂ ਤੂੰ ਮੇਰੇ ਨਾਲ ਟੱਚ 'ਚ ਰਹਿਣਾ ਹੀ ਹੈ, ਤੂੰ ਵਿਆਹ ਤੋਂ ਬਾਅਦ ਵੀ ਮੇਰੇ ਨਾਲ ਟੱਚ 'ਚ ਰਹਿਣਾ। ਕਹਿੰਦਾ ਇਹ ਨਹੀਂ ਹੈ ਕਿ ਤੂੰ ਮੇਰਾ ਨੰਬਰ ਬਲੌਕ ਕਰ ਦੇਂਗੀ ਜਾਂ ਕੁਛ ਵੀ ਹੈ, ਤੂੰ ਮੇਰੇ ਨਾਲ ਗੱਲ ਕਰੇਂਗੀ।
ਡਰਾਉਂਦਾ ਹੀ ਰਿਹਾ।
ਡਰਾਉਂਦਾ ਹੀ ਸੀ।
ਬਲੌਕ ਨਾ ਕੀਤਾ ਹੋਣ ਦਾ ਇਹੀ ਹੋ ਗਿਆ, ਤਾਂ ਕਰਕੇ ਹੋ ਗਿਆ ਜੀ ਬਲੌਕ।
ਬਲੌਕ ਹੀ
ਹਾਂਜੀ, ਸਨੈਪਚੈਟ ਤੇ ਮੈਨੂੰ ਮੈਸੇਜੇਸ ਆ ਗਿਆ, ਫੋਨ ਆਇਆ, ਫੋਨ ਕੀਤਾ ਇਹਨੇ, ਉਹਦੇ ਕਰਕੇ ਕਸੂੜੀ ਪੈ ਗਈ ਸਾਰੀ।
ਜੋ ਕੁਝ ਵੀ ਹੋਇਆ ਐਂਡ ਤੇ ਇਹਦੀ
ਇੱਕ ਲੜਕੀ ਵੱਲੋਂ ਇਲਜ਼ਾਮ ਲੱਗਦੇ ਪਏ ਕਿ ਲੜਕੀ
ਕੀ ਮੰਗ ਕੀ ਕਰਦੇ ਹੋ ਲਾਸਟ ਵਿੱਚ ਤੁਸੀਂ?
ਮੇਰੀ ਮੰਗ ਇਹੀ ਹੈ ਕਿ ਜਿੰਦੀ ਵਜ੍ਹਾ ਨਾਲ ਮੇਰਾ ਘਰ ਖਰਾਬ ਹੋਇਆ ਹੈ, ਇੱਜ਼ਤ ਗਈ ਹੈ, ਇਹ ਮੈਨੂੰ ਰੱਖੇ, ਮੇਰੇ ਨਾਲ ਵਿਆਹ ਕਰਾਵੇ, ਜਿੱਦਾਂ ਮਰਜ਼ੀ ਕਰਾਵੇ, ਇੱਦਾਂ ਹੋਣੀ ਰੱਖੀ। ਮੈਂ ਤਾਂ ਕਿਤੇ ਨਹੀਂ ਜਾਣਾ। ਮੈਂ ਆਪਣੇ ਘਰੋਂ ਵੀ ਕੱਢੀ ਗਈ ਹਾਂ, ਸਹੁਰਾ ਪਰਿਵਾਰ ਤੋਂ ਵੀ ਕੱਢੀ ਗਈ, ਕਿਤੇ ਨਹੀਂ ਮੈਂ ਜਾਣਾ, ਮੈਂ ਇਹਨਾਂ ਦੇ ਕੋਲ ਹੀ ਰਹਿਣਾ।
ਨਹੀਂ, ਉਦਾਂ ਇਹਨਾਂ ਦੇ ਬ੍ਰਦਰ ਵੀ ਤੁਹਾਨੂੰ ਜਾਣਦੇ ਆ?
ਉਹ ਖੜੇ ਵਿੱਚ, ਹਾਂਜੀ, ਸਾਰੇ ਜਾਣਦੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਮੁਕੇਸ਼ ਕੁਮਾਰ।
ਕਿਹੜੇ?
ਇਹੀ ਹੈ।
ਕਿਹੜੇ?
ਉਹੀ ਹੈ।
ਕਰੋ ਗੱਲ, ਕਰੋ, ਲਾਈਵ ਚੱਲਦਾ।
ਕਰੋ ਗੱਲ, ਕਰੋ ਤੁਸੀਂ ਉਹਨਾਂ ਨਾਲ, ਬੁਲਾਓ।
ਗੱਲ ਕਰੋ ਨਾ, ਆਪਾਂ ਨਹੀਂ ਦਿਖਾ।
ਬੁਲਾਓ, ਮੈਂ ਨਹੀਂ ਬੁਲਾਉਣਾ, ਉਹਨਾਂ ਨੇ ਕਿਹੜਾ ਆਉਣਾ ਮੇਰੀ ਗੱਲ।
ਬਾਅਦ ਕਲੇਸ਼ ਹੈ ਜਿਹੜਾ ਘਰ ਦੇ ਵਿੱਚ ਖੜਾ ਹੋ ਜਾਂਦਾ ਬਣਿਆ।
ਸੋ ਦੋਸਤੋ, ਦੱਸ ਦਈਏ ਕਿ ਜਿਹੜਾ ਮਾਮਲਾ ਇਹ ਥਾਣਾ 1 ਦੇ ਵਿੱਚ ਜਾ ਚੁੱਕਾ ਹੈ, ਪੁਲਿਸ ਪ੍ਰਸ਼ਾਸਨ ਦੇ ਕੋਲ ਕੰਪਲੇਂਟ ਹੈ ਦਰਜ ਹੋਈ ਹੈ।
ਬਾਕੀ
ਸੋ ਜਿਹੜਾ ਤੁਸੀਂ ਦੇਖ ਸਕਦੇ ਹੋ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਹੈ ਸਾਰੀ ਗੱਲਬਾਤ ਕੀ ਆ?
ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਤੁਸੀਂ ਇੱਕ ਮਿੰਟ ਪਹਿਲਾਂ, ਲੜਕੇ ਦੇ ਲੱਗਦੇ ਕੀ ਹੋ ਤੁਸੀਂ?
ਮੈਂ ਲੜਕਾ ਦਾ ਬ੍ਰਦਰ ਲੱਗਦਾ ਹਾਂ।
ਠੀਕ ਹੈ ਜੀ।
ਹਾਂਜੀ, ਤੇ ਲੜਕੀ ਸਾਨੂੰ ਮਤਲਬ ਕਿ ਜਦੋਂ ਵੀ ਸੀਗਾ, ਇਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ ਤੇ ਕੁੜੀ ਆਪਣੇ ਫੋਟੋਆਂ।
ਬਿਲਕੁਲ, ਉਹ ਤਾਂ ਮੰਨ ਰਹੀ ਹੈ, ਉਹ ਮੰਨ ਰਹੀ ਹੈ ਕਿ ਆਪਣੀ ਮੈਂ ਮਰਜ਼ੀ ਨਾਲ ਵਿਆਹ ਕਰਾਇਆ। ਹਾਂਜੀ।
ਵਿਆਹ ਕਰਾਉਣ ਤੋਂ ਬਾਅਦ ਸਾਨੂੰ ਬਲੈਕਮੇਲ ਕਰਨ ਲੱਗ ਗਏ ਆ। ਤੁਸੀਂ ਦੀ ਮਦਰ ਨੂੰ ਫੋਨ ਕੀਤਾ ਸੀਗਾ ਆਪਾਂ, ਮੈਂ ਆਪ ਫੋਨ ਕੀਤਾ ਸੀਗਾ ਤੇ ਮਦਰ ਨੇ ਸਾਨੂੰ ਕਿਹਾ ਕਿ ਸਾਡਾ 4 ਲੱਖ ਰੁਪਇਆ ਖਰਚਾ, ਸਾਨੂੰ 4 ਲੱਖ ਰੁਪਇਆ ਦਿਓ। 4 ਲੱਖ ਰੁਪਇਆ ਦਿਓ ਜੋ ਵੀ ਆ ਹਨਾ। ਆਪਾਂ ਕਿਹਾ ਤੁਸੀਂ ਬੈਠ ਕੇ ਗੱਲ ਕਰਦੇ ਆ। ਫਿਰ ਇਹਨਾਂ ਨੇ ਕਿਹਾ ਕਿ ਆਪਾਂ ਤੁਸੀਂ ਥਾਣੇ ਆ ਜਾਓ। ਥਾਣੇ ਬਾਹਰ ਮੈਂ ਗਿਆ ਆ, ਪੂਰਾ ਦੇਖ ਕੇ ਆਇਆ, ਕੋਈ ਨਹੀਂ ਸੀਗਾ। ਜਿਹੜਾ ਸਾਨੂੰ 8 ਨੰਬਰ ਥਾਣਾ ਪੈਂਦਾ ਜਦੋਂ ਬਿਲਟਨ ਪਾਰਕ ਸੀਗੇ। ਥਾਣੇ ਦੇ ਬਾਅਦ ਮੈਂ ਜਾ ਕੇ ਆਇਆ, ਉੱਥੇ ਕੋਈ ਵੀ ਨਹੀਂ ਸੀਗਾ। ਫਿਰ ਮੈਂ ਆਪਣਾ ਜੋ ਵੀ ਆ ਆ ਗਿਆ ਘਰ। ਦਾ ਫੋਨ ਆਉਂਦਾ ਮੈਂ ਮਰ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ। ਫਿਰ ਸਾਨੂੰ ਇਹ ਸੀਗਾ ਕਿ ਕੁੜੀ ਮਰੇ ਨਾ ਜੋ ਵੀ ਆ। ਫਿਰ ਇਹਨੂੰ ਆਪਾਂ ਮਿਲਣ ਗਏ ਆ। ਮਿਲ ਕੇ ਇਹਨੂੰ ਸਪੈਸ਼ਲੀ ਮੈਂ ਕਿਹਾ ਤੂੰ ਰਾਤ ਕੱਢ ਜਿੱਦਾਂ ਜੋ ਵੀ ਇਹਦੇ ਘਰ ਦੇ ਨੂੰ ਕੱਢਤਾ ਸੀ, ਫੋਨ ਨਹੀਂ ਚੱਕ ਰਹੇ ਸੀ ਇਹਦਾ। ਫਿਰ ਆਪਾਂ ਨੂੰ ਸਪੈਸ਼ਲੀ ਮੈਂ ਹੋਟਲ ਬੁੱਕ ਕਰਾ ਕੇ ਦਿੱਤਾ, ਇਹਦੇ 'ਚ ਇਕੱਲੀ ਰਹੀ ਆ, ਕੋਈ ਨਹੀਂ। ਇਹ ਕਹਿੰਦੀ ਸੀ ਮੈਂ ਨਾਲ ਰਹਿਣਾ ਆ, ਕੋਈ ਨਹੀਂ ਇਹਦੇ ਨਾਲ ਰਿਹਾ, ਇਕੱਲੀ ਰਹੀ ਆ। ਉੱਥੇ ਰਹਿ ਕੇ ਆਪਾਂ ਨੂੰ ਛੱਡ ਕੇ ਆ ਗਏ। ਨੈਕਸਟ ਡੇ ਇਹਨੂੰ ਮੈਂ ਕੇਐਮਬੀ ਕਾਲਜ ਦੇ ਸਾਹਮਣੇ ਪੀਸੀਆਰ ਦੇ ਸਾਹਮਣੇ ਇਹਨੂੰ ਉਤਾਰ ਕੇ ਆਇਆ ਆ। ਜਿਸ ਤੋਂ ਬਾਅਦ ਇਹ ਮਤਲਬ ਕਿ ਆਪਣਾ ਡਿਵੀਜ਼ਨ ਨੰਬਰ 1 ਤੇ ਥਾਣੇ 'ਚ ਗਈ ਆ। ਉੱਥੇ ਫਿਰ ਮੈਂ ਆਪ ਫੋਨ ਕੀਤਾ, ਉੱਥੇ ਕਿਰਨ ਮੈਡਮ ਸੀਗੇ ਕੋਈ, ਤੇ ਉਹਨਾਂ ਨੇ ਮੈਨੂੰ ਫੋਨ ਕਰਕੇ
ਨਹੀਂ, ਉਹ ਜਿੱਦਾਂ ਉਹ ਲੜਕੇ ਦੇ ਉੱਤੇ ਐਲੀਗੇਸ਼ਨ ਲਗਾ ਰਹੇ ਕਿ ਲੜਕੇ ਨੇ ਵਿਆਹ ਤੋਂ ਮੁਕਰ ਗਿਆ।
ਸਰ, ਲੜਕੇ ਨੇ-
ਮਤਲਬ ਮੇਰੇ ਵਿਆਹ ਕਹਿੰਦੇ ਮੈਂ ਆਪਣੀ ਮਰਜ਼ੀ ਨਾਲ ਅੱਗੇ ਕਰਵਾ ਲਿਆ ਸੀ, ਪਰ ਮੈਨੂੰ ਇਹਨੇ
ਵਿਆਹ ਵਾਲੀ ਰਾਤ ਮੈਸੇਜ ਆ ਰਹੇ ਸੀਗੇ ਕਿ ਤੂੰ ਉਹਨੂੰ ਛੱਡ ਕੇ ਆ ਜਾ।
ਉਹ ਕਿਵੇਂ?
ਮੈਸੇਜ ਵੀ ਦਿਖਾ ਰਹੀ ਆ।
ਜਿਹੜੇ ਇਲਜ਼ਾਮ ਇਹਨਾਂ ਵੱਲੋਂ ਲਗਾਏ ਜਾ ਰਹੇ ਆ।
ਸਰ, ਸਭ ਤੋਂ ਪਹਿਲੀ ਗੱਲ ਇਹ ਆ ਕਿ ਜੇ ਇਹਨਾਂ ਨੇ ਵਿਆਹ ਕਰਾਉਣਾ ਸੀਗਾ ਹਨਾ, ਤੇ ਇਹਨਾਂ ਨੇ ਪਹਿਲਾਂ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਕੁਝ ਵੀ ਆ ਜੋ ਵੀ ਆ ਨਾ? ਆਪਾਂ ਤਿਆਰ ਸੀਗੇ ਵਿਆਹ ਕਰਾਉਣ ਨੂੰ, ਵਿਆਹ ਕਰਾਉਣ ਨੂੰ ਕਦੇ ਕਿਸੇ ਨੇ ਮਨਾ ਨਹੀਂ ਕੀਤਾ ਹਨਾ। ਇਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਆ। ਉਹਨੇ ਲੜਕੀ ਦੀ ਗਲਤੀ ਆ, ਲੜਕੀ ਦੇ ਘਰ ਦੇ ਦੀ ਗਲਤੀ ਆ, ਸਾਨੂੰ ਇਹ ਚ ਕੋਈ ਨਹੀਂ ਹਾਂਜੀ ਸਰ, ਬ੍ਰਦਰ ਐਕਟ ਜਦੋਂ ਪੁਲਿਸ ਨੇ ਮੈਨੂੰ ਸੱਦਿਆ ਹਨਾ, ਸਾਰੇ ਗੱਲਬਾਤ ਹੋਈ, ਮੇਰਾ ਫੋਨ ਫਾਨ ਸਾਰਾ ਖੋਹ ਲਿਆ ਤੇ ਇੱਥੋਂ ਡਰ ਦੇ ਮਾਰੇ ਪਤਾ ਨਹੀਂ ਕਿੱਥੇ ਚਲਾ ਗਿਆ, ਸਾਨੂੰ ਵੀ ਨਹੀਂ ਫੋਨ ਕਰ ਰਿਹਾ ਕੁਛ ਵੀ ਨਹੀਂ, ਸਾਨੂੰ ਵੀ ਨਹੀਂ ਪਤਾ।
ਹੁਣ ਤੁਹਾਡਾ ਬ੍ਰਦਰ ਕਿੱਥੇ ਆ?
ਆਪਾਂ ਆਪ ਲੱਭ ਰਹੇ, ਜਿਹਦੇ ਕਰਕੇ ਆਪਾਂ ਅੱਜ ਕਮਿਸ਼ਨਰ ਆਫਿਸ ਗਏ ਸੀਗੇ, ਉਹਨਾਂ ਨੂੰ ਆਪਣੀ ਦਰਖਾਸਤ ਸਾਰੀ ਦੇ ਕੇ ਉਹਦੀ ਸਾਡੇ ਕੋਲ ਸਾਰਾ ਪਿਆ ਹੋਇਆ।
ਮਿਸਿੰਗ ਦੀ?
ਅੱਛਾ, ਤੁਹਾਡੀ ਦਰਖਾਸਤ ਹੈ?
ਮਿਸਿੰਗ ਦੀ ਲੈ ਕੇ ਜੋ ਵੀ ਸਾਨੂੰ ਜੋ ਬਲੈਕਮੇਲ ਕਰ ਰਹੇ ਆ।
ਨਹੀਂ, ਤੁਹਾਨੂੰ ਕਿੰਨੇ ਪੈਸੇ, ਮਤਲਬ ਪੈਸੇ ਮੰਗੇ ਜਾ ਰਹੇ ਤੁਹਾਡੇ ਕੋਲ?
ਪੈਸੇ ਤਾਂ ਉਹਨਾਂ ਨੇ ਇੱਕ ਵਾਰੀ ਕਿਹਾ, ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਚੱਕਣਾ ਬੰਦ ਕਰਤਾ ਸੀਗਾ। WhatsApp ਕਾਲ ਕੀਤੀ ਸੀ, ਤੁਹਾਡੀ ਰਿਕਾਰਡਿੰਗ ਕੋਈ ਵੀ ਨਹੀਂ ਹੁੰਦੀ ਹੈ, ਸਭ ਨੂੰ ਪਤਾ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੁੜੀ ਨੂੰ ਸਪੈਸ਼ਲੀ ਆਪਾਂ ਉੱਥੇ ਥਾਣੇ ਦੇ ਵਿੱਚ ਕੁੜੀ ਸਵੇਰ ਜਾ ਕੇ ਬੈਠੀ।
ਨਹੀਂ, ਪੈਸੇ ਕਿਸ ਚੀਜ਼ ਦੇ ਮਤਲਬ ਮੰਗੇ ਜਾ ਰਹੇ ਆ?
ਪਤਾ ਨਹੀਂ ਕਾਹਦੇ 4 ਲੱਖ ਮੰਗਿਆ। ਉਸ ਤੋਂ ਬਾਅਦ ਇਹਨਾਂ ਨੇ ਕੋਈ ਸਾਡਾ ਫੋਨ ਨਹੀਂ ਚੱਕਿਆ। ਫਿਰ
ਤੁਹਾਡੇ ਕੋਲ ਹੈ ਕੋਈ ਜਿਹੜਾ 4 ਲੱਖ ਮੰਗਿਆ, ਕੋਈ ਉਹਦਾ ਐਵੀਡੈਂਸ ਹੈ ਕੁਝ?
WhatsApp ਤੇ ਰਿਕਾਰਡਿੰਗ ਨਹੀਂ ਹੁੰਦੀ, ਸਭ ਨੂੰ ਪਤਾ। WhatsApp ਤੇ ਕਾਲ ਕੀਤੀ ਸੀ।
ਇਹਨਾਂ ਨੇ WhatsApp ਕਾਲ ਕੀਤੀ ਤੁਹਾਨੂੰ?
WhatsApp ਮੈਂ ਕੀਤੀ ਸੀ WhatsApp ਤੇ, ਦੱਸੋ ਕੀ ਆ ਕੋਈ ਜਦੋਂ ਭਰਾ ਨੂੰ ਤੰਗ ਕਰਦੇ ਸੀ ਜਾਂ ਕੁਝ ਵੀ ਸੀਗਾ ਨਾ, ਤੇ ਮੈਂ ਇੱਕ ਵੱਡੇ ਹੋਣ ਦੇ ਨਾਤੇ ਆਪਣਾ ਦੱਸਿਆ ਜੋ ਵੀ ਪੱਖ ਰੱਖਿਆ।
ਪਰ ਜਿਸ ਦਿਨ ਇਹਨਾਂ ਦਾ ਵਿਆਹ ਹੋਇਆ ਸੀ, ਵਿਆਹ ਵਾਲੀ ਰਾਤ ਇਹਨਾਂ ਦਾ ਤੁਹਾਡੇ ਬ੍ਰਦਰ ਦਾ ਮੈਸੇਜ ਆ ਰਿਹਾ ਸੀ ਕਿ ਸਭ ਕੁਝ ਛੱਡ ਕੇ ਆ ਜਾ, ਉਹ ਕੀ ਸੀਗਾ?
ਦਾ ਮੈਸੇਜ ਆ ਰਿਹਾ ਸੀ ਤਾਂ ਇਹਨਾਂ ਨੇ ਵੀ ਕੀਤਾ ਹੋਣਾ ਨਾ, ਮੈਨੂੰ ਉਸ ਬਾਰੇ ਕੁਝ ਨਹੀਂ ਪਤਾ।
ਪਰ ਬ੍ਰਦਰ ਕਹਿੰਦੇ ਵਿਆਹ ਤੇ ਵੀ ਗਿਆ ਸੀ, ਪਰ ਉਹਨੂੰ ਪਤਾ ਲੱਗ ਗਿਆ ਸੀ ਕਿ ਵਿਆਹ ਹੋ ਚੁੱਕਿਆ। ਇੱਕ ਮਿੰਟ ਸਰ, ਗੱਲ ਤਾਂ ਸੁਣ ਲਓ।
ਬਿਲਕੁਲ ਸਰ।
ਵਿਆਹ ਵਾਲੇ ਦਿਨ, ਜਿਸ ਦਿਨ ਵਿਆਹ ਹੋਣਾ ਸੀ, ਉਸ ਦਿਨ ਦੀ ਵੀ ਫੋਟੋ ਆ ਤੁਹਾਡੇ ਬ੍ਰਦਰ ਦੇ ਨਾਲ, ਬ੍ਰਾਈਡਲ ਦੇ।
ਕਿ ਹੋਟਲ ਦੇ ਵਿੱਚ ਵੀ ਫੋਟੋ ਦਿਖਾ ਰਹੀ ਹੈ ਜਿੱਥੇ
ਸਰ, ਹੋਟਲ ਵਿੱਚ ਫੋਟੋ ਦਿਖਾ ਰਹੀ ਆ, ਉਹ ਸਾਰੀ ਗੱਲ ਆਪਾਂ ਮੰਨ ਰਹੇ ਹਾਂ।
ਕਹਿੰਦੇ ਘਰ 'ਚ ਵੀ ਫੋਟੋ ਦੀ ਪਈ ਆ।
ਸਰ, ਸਭ ਕੁਝ ਮੰਨ ਰਹੇ ਹਾਂ ਨਾ, ਪਰ ਸਭ ਤੋਂ ਵੱਧ ਜਿਹੜੀ ਉਹ ਚੀਜ਼ ਹੈਗੀ ਉਹ ਲੀਗਲ ਆ। ਜਿਹੜਾ ਵਿਆਹ ਆ ਲੀਗਲ ਆ ਨਾ। ਹੁਣ ਵਿਆਹ ਕਿਸੇ ਹੋਰ ਨਾਲ ਹੋਇਆ, ਕਿਸੇ ਹੋਰ ਦੀ ਜਨਾਨੀ ਨੂੰ ਆਪਾਂ ਆਪਣੇ ਘਰੇ ਰੱਖ ਸਕਦੇ? ਤੁਸੀਂ ਆਪ ਦੱਸੋ। ਕਿਉਂਕਿ ਜਿਹੜਾ ਲੋਕ ਕਹਿ ਰਿਹਾ, ਲੋ ਇਹ ਕਹਿੰਦਾ ਹੈ ਕਿ ਤੁਸੀਂ ਜਿਹੜੀ ਵਿਆਹੀ ਕੁੜੀ ਆਪਣਾ ਤਲਾਕ ਕਰੇ, ਉਧਰ ਤਲਾਕ ਕਰਕੇ ਥਾਣੇ ਆਵੇ।
ਉਹ ਕਹਿੰਦੇ ਸਾਡਾ ਸਵੇਰੇ ਨਿਬੜ ਗਿਆ ਸਾਰਾ ਕੁਝ।
ਸਰ, ਨਿਬੜ ਗਿਆ ਉਹ। ਸਰ, ਪਹਿਲੀ ਗੱਲ ਤਾਂ ਨਿਬੜਿਆ ਕਿੱਥੇ? ਕੋਈ ਡਿਵੋਰਸ ਪੇਪਰ ਦਿਖਾਉਣ ਸਾਨੂੰ, ਸਟੈਂਪ ਪੇਪਰ ਆਪਾਂ ਮੰਨ ਨਹੀਂ ਸਕਦੇ ਜਦ ਤੱਕ ਕੋਈ ਸਟੈਂਪ।
ਨਹੀਂ, ਲੜਕੇ ਵੱਲੋਂ ਮੈਸੇਜ ਕੀਤੇ ਗਏ ਸੀ ਲੜਕੀ ਨੂੰ?
ਸਰ, ਉਹ ਸਾਨੂੰ ਨਹੀਂ ਪਤਾ ਨਾ, ਸਾਨੂੰ ਦੱਸਿਆ ਨਾ ਆਪਾਂ।
ਉਹ ਦਿਖਾ ਰਹੇ ਆ ਨਾ।
ਉਹ ਦਿਖਾ ਰਹੇ, ਕਹਿੰਦੇ ਵੀ ਮੈਸੇਜ ਕੀਤੇ ਮੈਨੂੰ।
ਡਿਵੀਜ਼ਨ ਨੰਬਰ 1 ਦੇ ਇੱਕ ਤੁਸੀਂ ਚੈੱਕ ਕਰੋ ਜਾਂ ਫੋਨ ਕਰਕੇ ਕੁਛ ਵੀ ਪਤਾ ਕਰੋ। ਉੱਥੇ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਮੈਂ ਬੈਠਾ ਰਿਹਾ ਹਾਂ। ਇਹਨਾਂ ਦੇ ਘਰੋਂ ਕੋਈ ਨਹੀਂ ਆਇਆ, ਇਹਨਾਂ ਦੇ ਘਰ ਦੇ ਤਾਲਾ ਲਾ ਕੇ ਭੱਜ ਗਏ ਸੀਗੇ। ਪੀਸੀਆਰ ਗਈ ਹੈ ਇਹਨਾਂ ਦੇ ਘਰੇ, ਸਾਰਾ ਕੁਝ ਗਿਆ ਜੀ। ਜੇ ਇੰਨੇ ਸੱਚੇ ਸੀਗੇ ਉਸ ਦਿਨ ਕਿਉਂ ਨਹੀਂ ਆਏ? ਸਲਾਹਕਾਰ ਨੂੰ ਸਾਰੇ ਬੈਠੇ ਸੀਗੇ।
ਮੈਂ ਆਪ ਬੈਠਾ ਰਿਹਾ ਹਾਂ ਉੱਥੇ, ਤੁਸੀਂ ਕੈਮਰੇ ਉੱਥੇ ਚੈੱਕ ਕਰਾ ਸਕਦੇ ਹੋ। ਉੱਥੇ ਇਹਨਾਂ ਦੇ ਘਰ ਦੇ ਆਏ ਨਹੀਂ। ਜੋ ਪੀਸੀਆਰ ਵਾਲਿਆਂ ਨੇ ਬਹੁਤ ਜ਼ਿਆਦਾ ਜ਼ੋਰ ਪਾਇਆ, ਕੁਛ ਕੀਤਾ, ਮਤਲਬ ਕਿ ਪਿੱਛੋਂ ਫੋਨ ਕਰਾਏ, ਤਾਂ ਜਾ ਕੇ ਰਾਤ ਦੇ 2 ਵਜੇ ਆਏ ਆ। ਹੁਣ ਤੁਸੀਂ ਦੱਸੋ, ਰਾਤ ਦੇ ਜੇ ਇੰਨੇ ਹੁੰਦੇ, ਆਪਾਂ ਸਵੇਰ ਦੇ ਬੈਠੇ ਆ। ਕੁੜੀ ਨਾਲ ਦੀ ਮੰਨ ਕੇ ਚਲੋ ਮੇਬੀ 10 11 ਵਜੇ ਚੱਲ ਗਈ ਸੀਗੀ, ਠੀਕ ਆ ਜੀ। ਫਿਰ ਮੈਂ ਵੀ ਉੱਥੇ 11 12 ਵਜੇ ਦੇ ਲਾਗੇ ਛਾਗੇ ਪਹੁੰਚ ਗਿਆ ਸੀਗਾ, ਫਿਰ ਇਹ ਆਏ ਕਿਉਂ ਨਹੀਂ?
ਪਰ ਜਿਹੜੀ ਚੀਜ਼ ਉਹ ਜਿੱਦਾਂ ਦੱਸ ਰਹੇ ਆ ਕਿ ਲੜਕੇ ਵੱਲੋਂ ਮੈਸੇਜ ਕਰਨ ਤੋਂ ਬਾਅਦ ਜਿਹੜਾ
ਸਰ, ਮੈਸੇਜ ਸਰ, ਉਹਦਾ ਜਵਾਬ ਲੜਕਾ ਦਊਗਾ।
ਮੇਰੇ ਘਰ ਵਾਲੇ ਨੇ ਦੇਖ ਲਿਆ ਤੇ।
ਹਾਂ, ਨਹੀਂ ਨਹੀਂ, ਫਿਰ ਵੀ ਉਹ
ਬਿਲਕੁਲ ਹਨਾ, ਉਹ ਆਪਾਂ ਥਾਣੇ ਗਏ ਸੀਗੇ, ਜੇ ਥਾਣੇ ਪੁਲਿਸ ਵਾਲਿਆਂ ਨੇ ਮਤਲਬ ਕਿ ਮੇਰੀ ਸੁਣੀ ਨੀ ਜੋ ਵੀ ਆ। ਹੁਣ ਜਿਹੜਾ ਲੜਕਾ ਆ ਪਲੱਸ 2 ਪਾਸ ਅਨਪੜ੍ਹ ਬੰਦਾ ਆ ਉਹ ਹਨਾ, 23 ਸਾਲ ਉਮਰ ਆ, 23 24 ਸਾਲ ਉਹਦੀ ਉਮਰ ਆ।
ਪਲੱਸ 2 ਪਾਸ ਹੈ ਕਿ ਅਨਪੜ੍ਹ ਬੰਦਾ ਜੀ?
ਸਰ, ਪਲੱਸ 2 ਪਾਸ ਅਨਪੜ੍ਹ ਹੀ ਮੰਨਿਆ ਜਾਂਦਾ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਅਨਪੜ੍ਹ ਬੰਦਾ।
ਸਰ, ਪਲੱਸ 2 ਪਾਸ ਸਰ ਕੋਈ ਮਤਲਬ ਉਨੀ ਨੌਲੇਜ ਬੰਦੇ ਨੂੰ ਹੁੰਦੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਪਲੱਸ 2 ਪਾਸ ਨੂੰ ਕਿਹੜੀ ਨੌਕਰੀ ਮਿਲਦੀ ਹੈ?
ਇੰਨਾ ਹੀ ਅਨਪੜ੍ਹ ਹੋ ਜਾਂਦਾ ਕਿਸੇ ਕੋਈ ਲੜਕੀ ਦੇ ਘਰ ਖਰਾਬ ਕਰਨਾ ਹੋਵੇ?
ਸਰ, ਲੜਕੀ, ਸਰ, ਫਿਰ ਲੜਕੀ ਨਾਲ ਕੋਈ ਜ਼ਬਰਦਸਤੀ ਕੀਤੀ ਪੁੱਛ ਲਓ, ਜਾਂ ਲੜਕੀ ਨੂੰ ਬਹਿਕਾਇਆ
ਸਰ, ਉਹ ਕਹਿ ਹੀ ਨਹੀਂ
ਕਹਿ ਰਹੇ ਬਲੈਕਮੇਲ ਕਰਦਾ ਕਿ ਫੋਟੋਆਂ ਤੇਰੀ ਵਾਇਰਲ ਕਰ ਦੇਣੀ ਆ।
ਹਾਂਜੀ।
ਉਹ ਕਹਿੰਦੇ ਫੋਟੋ ਵਾਇਰਲ ਕਰ ਦੇਣੀ ਆ, ਸਾਡੇ ਕੋਲ ਫੋਟੋਆਂ ਪਈਆਂ।
ਵਾਇਰਲ ਕਰਨ ਦੇ ਵੀ
ਜਿਹੜੀ ਕੁੜੀ ਇੰਨੀ ਸਮਝਦਾਰ ਹੈਗੀ ਹੈ, ਤੁਹਾਨੂੰ ਉਹ ਚੈਟ ਦਿਖਾ ਸਕਦੀ ਹੈ ਉਹਨੂੰ।
ਹੁਣ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਲੁਕੋਇਆ ਹੋਇਆ ਇਹਨਾਂ ਦਾ ਜੋ ਆਪਣਾ
ਸਰ, ਸਾਹਮਣੇ ਜੋ ਵੀ ਅੱਜ ਲੁਕੋਇਆ ਹੁੰਦਾ ਸਾਨੂੰ ਸਭ ਪਤਾ ਹੈ।
ਉਹ ਕਹਿੰਦੇ ਕੁੱਟਮਾਰ ਵੀ ਕੀਤੀ ਆ।
ਉਹ ਕਹਿੰਦੇ ਤੁਸੀਂ ਬਲੈਕਮੇਲ ਕਰਦੇ ਸੀਗੇ ਸਾਨੂੰ।
ਤੁਸੀਂ ਕਹਿੰਦੇ ਪੈਸੇ ਮੰਗੇ।
ਪੈਸੇ ਦੇ 4 ਲੱਖ ਰੁਪਏ ਮੰਗਦੇ।
ਕਰੋ ਜੀ, ਨਾਲ ਸਾਹਮਣੇ ਕਹਿ ਰਹੇ ਤੁਹਾਡੇ ਜੀ ਆ ਦੇਖੋ।
ਧੰਦਾ ਕਰਦੇ ਨਾ।